ਹੁਣ ਸਾਡੇ ਵਾਸਤੇ ਜਿਹੜੀ ਮੁਸ਼ਕਿਲ ਆ ਰਹੀ ਹੈ ਅ, ਇੰਗਲੈਂਡ ਤੇ ਇਹਨਾਂ ਦੇਸ਼ਾਂ ਦੇ ਵਿੱਚ, ਸਾਡੇ ਬੱਚੇ ਸ਼ੀਸ਼ਾ ਤੇ ਹੁੱਕਾ ਪੀਣ ਜਾਂਦੇ ਆ, ਜੋ ਸਿੱਖੀ ਦੇ ਵਿੱਚ ਕੁਰਹਿਤ ਆ। ਉੱਥੇ ਜਿਹੜੇ ਮੋਸਟਲੀ ਸ਼ੀਸ਼ਾ ਸ਼ਾਪ ਨੇ, ਉਹਨਾਂ ਲੋਕਾਂ ਦੇ ਨੇ ਜਿੱਥੇ ਤੁਹਾਡੀ ਗਰੂਮਿੰਗ ਹੋਏਗੀ, ਜਿੱਥੇ ਧਰਮ ਤਬਦੀਲ ਹੋਣਾ ਸ਼ੁਰੂ ਹੋਵੇਗਾ। ਬਹੁਤ ਸਾਰੇ ਕੇਸਿਸ ਐਸੇ ਆਏ ਨੇ। ਤਗੜੇ ਹੋ ਕੇ ਆਪਣੇ ਬੱਚਿਆਂ ਨਾਲ ਆਪਣੇ ਧਰਮ ਦੀ ਗੱਲ ਕਰੋ, ਚੁੱਪ ਨਾ ਬੈਠੋ। ਰਸ਼ੀਆ ਕੋਲੋਂ ਤੇਲ ਲੈਣ ਕਰਕੇ ਅਮਰੀਕਾ ਦੁਖੀ ਹੋਇਆ ਪਿਆ, ਉਹਨੇ ਟੈਰਿਫ ਵਧਾ ਦਿੱਤੇ ਪੰਜਾਹ ਪੰਜਾਹ ਪਰਸੈਂਟ ਕਰਕੇ, ਤੇ ਹੁਣ ਫਿਰ ਦਵਾਈਆਂ ਦੇ ਉੱਪਰ ਸੌ ਫੀਸਦ ਦੀ ਟੈਕਸ ਲਾ ਕੇ ਇੱਕ ਹਿਸਾਬ ਦੀ ਭਾਰਤੀ ਅਰਥ ਵਿਵਸਥਾ ਦਾ ਲੱਕ ਤੋੜਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਨਰਿੰਦਰ ਮੋਦੀ ਦਾ ਗੋਦੀ ਮੀਡੀਆ ਕਹਿ ਰਿਹਾ ਵੀ ਅਸੀਂ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ। ਇਹ ਬਿਲਕੁਲ ਹੀ ਜਿਹੋ ਜਿਹਾ ਟੈਕਟ ਹਿਟਲਰ ਤੇ ਹੋਰ ਅਹ, ਜਿਹੜੇ ਜਿਹੜੇ ਡਿਕਟੇਟਰ ਸਨ, ਉਹਨਾਂ ਵਾਂਗੂ ਵਰਤਿਆ ਜਾ ਰਿਹਾ ਕਿ ਸਹੀ ਇਨਫੋਰਮੇਸ਼ਨ ਭਾਰਤੀ ਲੋਕਾਂ ਤੱਕ ਨਹੀਂ ਪਹੁੰਚ ਰਹੀ, ਸਹੀ ਤਰੀਕੇ ਨਾਲ ਕਿਸੇ ਵੀ ਕੇਸ ਨੂੰ ਡੀਲ ਨਹੀਂ ਕੀਤਾ ਜਾਂਦਾ। ਅਮਰੀਕਾ ਦੇ ਵਿੱਚ ਜਿਹੜੇ ਤਰੀਕੇ ਨਾਲ ਟਰੰਪ ਨੇ ਇਹਨਾਂ ਤੇ ਟੈਰਿਫ ਲਾਏ ਨੇ, ਆਉਂਦੇ ਦੋ ਚੋਂ ਸਾਲਾਂ 'ਚ ਭਾਰਤੀ ਅਰਥ ਵਿਵਸਥਾ ਦਾ ਹਾਲ ਬੁਰਾ ਹੋ ਜਾਏਗਾ। ਇਹ ਅਜੇ ਵੀ ਬੈਠੇ ਬੜ੍ਹਕਾਂ ਮਾਰ ਰਹੇ ਹੈ ਭਈ ਜੀ ਸਾਨੂੰ ਕੋਈ ਪਾਬੰਦੀ ਨਹੀਂ। ਬਿਲਕੁਲ, ਇਹ ਤੋਂ ਵੱਡੀ ਪਾਬੰਦੀ ਕੀ ਹੋ ਸਕਦੀ ਹੈ? ਪੱਚੀ ਫੀਸਦ ਦੀ ਟੈਰਿਫ ਤੁਸੀਂ ਦੇਣ ਨੂੰ ਤਿਆਰ ਆ। ਅਹ ਉਹਨਾਂ ਨੇ ਕਿਹਾ ਕਿ ਹੋਰ ਟੈਰਿਫ ਲਾਉਣ ਬਾਰੇ ਵੀ ਜਿਹੜਾ ਉਹ ਗੱਲ ਚੱਲ ਰਹੀ ਹੈ, ਕੱਚੇ ਤੇਲ ਤੇ ਹਥਿਆਰ ਖਰੀਦਣ ਤੇ। ਉਹਨਾਂ ਨੇ ਇਹ ਗੱਲ ਕਹੀ ਕਿ ਰੂਸ ਹਰ ਦਿਨ ਕਰੀਬ ਇੱਕ ਕਰੋੜ ਬੈਰਲ ਨਾਲ ਵਿਸ਼ਵ ਪੱਧਰ ਤੇ ਕੱਚੇ ਤੇਲ ਦਾ ਸਭ ਤੋਂ ਵੱਡਾ ਸਪਲਾਇਰ ਬਣਿਆ ਹੋਇਆ। ਰੂਸ ਹਰ ਦਿਨ ਵਿਸ਼ਵ ਪੱਧਰ ਤੇ, ਜੇਕਰ ਸਪਲਾਈ ਵਿੱਚ ਵਿਘਨ ਪੈਂਦਾ ਤੇ ਦੁਨੀਆ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਉਹ ਚਾਹ ਹੀ ਇਹ ਰਿਹਾ ਆ ਅਮਰੀਕਾ ਵੀ ਮੋਢੇ ਤੇ ਰੱਖ ਕੇ ਚਲਾਓ ਇਹਨਾਂ ਸਾਰਿਆਂ ਦੇ, ਮੈਂ ਆਪ ਕੁਛ ਨਾ ਕਰਾਂ। ਆਪ ਉਹ ਰੈੱਡ ਕਾਰਪੇਟ ਵਿਛਾਉਂਦਾ ਹੈ ਪੁਤਿਨ ਦੇ ਲਈ, ਰਾਸ਼ਟਰਪਤੀ ਰੂਸ ਦੇ ਲਈ ਟਰੰਪ ਹੋਰੀਂ, ਪਰ ਇਹਨਾਂ ਦੇ ਮੋਢਿਆਂ ਤੇ ਰੱਖ ਕੇ ਚਲਾ ਰਿਹਾ ਹੈ। ਔਰ ਪਿਛਲੇ ਦਿਨ ਇਹ ਵੀ ਟਰੰਪ ਨੇ ਕਹਿ ਦਿੱਤਾ ਕਿ ਯੂਕਰੇਨ ਜਿੱਤੇਗਾ ਤੇ ਜਿੱਤੇਗਾ ਵੀ ਤੇ ਆਪਣੇ ਇਲਾਕੇ ਵੀ ਵਾਪਸ ਲਏਗਾ, ਕਿਉਂਕਿ ਕਤਰ ਦੇ ਵਿੱਚ ਹਮਾਸ ਉੱਪਰ ਹਮਲਾ ਕਰਨ ਤੋਂ ਬਾਅਦ ਅਰਬ ਕੰਟਰੀਜ਼ ਜਿਹੜੇ ਨੇ ਉਹ ਬੜੇ ਅਨਸਿਕਿਉਰ ਫੀਲ ਕਰ ਰਹੇ ਨੇ, ਈਵਨ ਕਿ ਅਮਰੀਕਾ ਦੀ ਆਰਮੀ ਉੱਥੇ ਬੈਠੀ ਹੋਈ ਹੈ। ਇਸ ਡੀਲ ਦੇ ਨਾਲ ਭਾਰਤ ਨੂੰ ਹੋਰ ਧੱਕਾ ਲੱਗਾ। ਹੁਣ ਅਰਬ ਦੇਸ਼ਾਂ ਨਾਲ ਪਾਕਿਸਤਾਨ ਦੇ ਰਿਲੇਸ਼ਨ ਵੱਧ ਰਹੇ ਨੇ ਤੇ ਟਰੰਪ ਹੋਰੀਂ ਮੋਦੀ ਹੋਰਾਂ ਨਾਲ ਗੱਲ ਨਹੀਂ ਕਰ ਰਹੇ, ਉਹਨਾਂ ਤੇ ਟੈਰਿਫ ਤੇ ਟੈਰਿਫ ਰੋਜ਼ ਲਾ ਰਹੇ ਨੇ। ਪਾਕਿਸਤਾਨ ਨੂੰ ਲਿਆ ਕੇ ਸੱਦ ਕੇ ਬਿਠਾਉਣਾ, ਉੱਥੋਂ ਦੇ ਆਰਮੀ ਚੀਫ ਨੂੰ ਸੱਦ ਕੇ ਬਿਠਾਉਣਾ, ਇਸ ਗੱਲ ਦਾ ਪ੍ਰਤੀਕ ਆ ਵੀ ਭਾਰਤ ਨੂੰ ਚਿੜਾਉਣ ਵਿੱਚ ਟਰੰਪ ਕੋਈ ਕਸਰ ਨਹੀਂ ਛੱਡ ਰਿਹਾ। ਉੱਥੇ ਆਰਮੀ ਚੀਫ ਬਾਰੇ ਉਹਨਾਂ ਨੇ ਕਿਹਾ ਜੀ ਇਹ ਜਿਹੜਾ ਅਹ, ਅਹ, ਸ਼ਰੀਫ ਹੈ ਨਾ ਪ੍ਰਧਾਨ ਮੰਤਰੀ, ਇਹ ਵਧੀਆ। ਇਹ ਤੋਂ ਪਹਿਲਾਂ ਲਿਖਿਆ ਕਿ ਮੁਨੀਰ ਜਿਹੜਾ ਉੱਥੋਂ ਦਾ ਏਅਰ ਮਾਰਸ਼ਲ ਆ, ਉਹ ਜਿਹੜਾ ਹੈੱਡ ਆਫ ਆਰਮੀ ਹੈ, ਉਹ ਜਿਹੜਾ ਆ ਉਹ ਬਹੁਤ ਵਧੀਆ ਆ, ਟਰੰਪ ਨੇ ਆਪਣੇ ਐਕਸ ਤੇ ਲਿਖਿਆ। ਸੋ ਚਿੜਾਉਣ ਦੇ ਵਿੱਚ ਟਰੰਪ ਕੋਈ ਕਸਰ ਨਹੀਂ ਛੱਡ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਕਾਲ ਚੈਨਲ ਦੇਖ ਰਹੀਆਂ ਸਮੂਹ ਸੰਗਤਾਂ ਨੂੰ ਦਾਸ ਨਿਰਮਲਜੀਤ ਸਿੰਘ ਦੀ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਸੇਵਾ ਵਿੱਚ ਹਾਜ਼ਰ ਹਾਂ ਸਿੱਖ ਖਬਰਨਾਮਾ ਪ੍ਰੋਗਰਾਮ ਲੈ ਕੇ। ਕੁਝ ਖਬਰਾਂ ਤੇ ਉਹਦੇ ਬਾਰੇ ਚ ਮੈਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਦਾ ਹੁੰਦਾ ਆ। ਇਸ ਵੇਲੇ ਬੜੀ ਮੁਸ਼ਕਲ ਬਣੀ ਹੋਈ ਹੈ ਸਿੱਖ ਬੱਚਿਆਂ ਨੂੰ ਸਿੱਖੀ ਨਾਲੋਂ ਤੋੜਨ ਵਾਸਤੇ। ਜਿੱਥੇ ਬਾਹਰੀ ਸਾਜ਼ਿਸ਼ਾਂ ਨੇ, ਉੱਥੇ ਅਸੀਂ ਅੰਦਰੂਨੀ ਤੌਰ ਤੇ ਓਨੇ ਤਗੜੇ ਹੋ ਕੇ ਉਹਦਾ ਮੁਕਾਬਲਾ ਨਹੀਂ ਕਰ ਰਹੇ, ਜਿਹਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਲਗਾਤਾਰ ਨਕਲੀ ਸਿੱਖਾਂ ਨੂੰ ਜਿਹੜਾ ਪ੍ਰਮੋਟ ਕੀਤਾ ਜਾਂਦਾ ਅਸ਼ਲੀਲਤਾ ਵਾਸਤੇ ਜਾਂ ਨਸ਼ਿਆਂ ਵਾਸਤੇ ਜਾਂ ਸਮੋਕਿੰਗ ਵਾਸਤੇ ਜਾਂ ਵੇਪ ਵਾਸਤੇ, ਉਹ ਲਗਾਤਾਰ ਵੱਧ ਰਿਹਾ ਤੇ ਉਹਨਾਂ ਵਿੱਚੋਂ ਬਹੁਤੇ ਨਕਲੀ ਨੇ। ਮੈਂ ਬੇਨਤੀ ਕਰਾਂਗਾ, ਰੀਸ ਉਹਨਾਂ ਦੀ ਨਾ ਕਰੋ, ਰੀਸ ਗੁਰਮੁਖਾਂ ਦੀ ਕਰੋ। ਆਪਣੇ ਬੱਚਿਆਂ ਨੂੰ ਸਮਝਾਓ ਵੀ ਇਹ ਤਾਂ ਸਿੱਖੀ 'ਚ ਹੈ ਹੀ ਨਹੀਂ। ਹੁਣ ਸਾਡੇ ਵਾਸਤੇ ਜਿਹੜੀ ਮੁਸ਼ਕਿਲ ਆ ਰਹੀ ਹੈ ਇੰਗਲੈਂਡ ਤੇ ਇਹਨਾਂ ਦੇਸ਼ਾਂ ਦੇ ਵਿੱਚ, ਸਾਡੇ ਬੱਚੇ ਸ਼ੀਸ਼ਾ ਤੇ ਹੁੱਕਾ ਪੀਣ ਜਾਂਦੇ ਆ, ਜੋ ਸਿੱਖੀ ਦੇ ਵਿੱਚ ਕੁਰਹਿਤ ਆ। ਉੱਥੇ ਜਿਹੜੇ ਮੋਸਟਲੀ ਸ਼ੀਸ਼ਾ ਸ਼ਾਪ ਨੇ ਉਹਨਾਂ ਲੋਕਾਂ ਦੇ ਨੇ ਜਿੱਥੇ ਤੁਹਾਡੀ ਗਰੂਮਿੰਗ ਹੋਏਗੀ, ਜਿੱਥੇ ਧਰਮ ਤਬਦੀਲ ਹੋਣਾ ਸ਼ੁਰੂ ਹੋਵੇਗਾ। ਬਹੁਤ ਸਾਰੇ ਕੇਸਿਸ ਐਸੇ ਆਏ ਨੇ। ਤਗੜੇ ਹੋ ਕੇ ਆਪਣੇ ਬੱਚਿਆਂ ਨਾਲ ਆਪਣੇ ਧਰਮ ਦੀ ਗੱਲ ਕਰੋ, ਚੁੱਪ ਨਾ ਬੈਠੋ। ਆਪਣੇ ਬੱਚਿਆਂ ਨਾਲ, ਪੋਤਰਿਆਂ ਨਾਲ, ਦੋਹਤਰਿਆਂ ਨਾਲ ਵੀ ਵੇਖ ਪਈ ਸਿੱਖੀ ਦੇ ਵਿੱਚ ਸਮੋਕਿੰਗ ਮਨਾ ਆ, ਅਡਲਟਰੀ ਮਨਾ ਆ, ਸਿੱਖੀ ਦੇ ਵਿੱਚ ਆਹ ਚੀਜ਼ਾਂ ਮਨਾ ਆ, ਗੁਰੂ ਸਾਹਿਬ ਦਾ ਹੁਕਮ ਆ। ਅਸੀਂ ਨਹੀਂ ਕਹਿੰਦੇ, ਗੁਰੂ ਸਾਹਿਬ ਕਹਿੰਦੇ ਆ। ਪਰ ਜਦੋਂ ਅਸੀਂ ਚੁੱਪ ਕਰਕੇ ਜੋ ਕੁਝ ਉਹ ਸਾਡੀ ਨੌਜਵਾਨ ਪੀੜ੍ਹੀ ਕਰ ਰਹੀ ਹੈ ਸਿਰ ਝੁਕਾ ਕੇ ਕਬੂਲ ਕਰ ਲਿਆ, ਬੱਚੇ ਵਿਚਾਰੇ ਅਣਜਾਣ ਨੇ, ਇਨੋਸੈਂਟ ਨੇ, ਪਰ ਉਹਨਾਂ ਨੂੰ ਦੱਸਣਾ ਸਾਡਾ ਫਰਜ਼ ਹੈ। ਇਸ ਕਰਕੇ ਮੈਂ ਬੇਨਤੀ ਕਰਾਂਗਾ, ਬੋਲ ਸੋ ਧਰਮੜੀਆ ਮੌਨ ਕਥ ਧਾਰੀ ਰਾਮ। ਉਹ ਜਿਹੜੇ ਨਕਲੀ ਸਿੱਖ ਬਣਾ ਕੇ, ਨਕਲੀ ਆਈਡੀਆਜ਼ ਬਣਾ ਕੇ ਸਾਡੇ ਦੁਸ਼ਮਣਾਂ ਵੱਲੋਂ ਲਗਾਤਾਰ ਫੈਲਾਇਆ ਜਾ ਰਿਹਾ ਹੈ, ਆਹ ਵੇਖੋ ਜੀ, ਆਹ ਨੇ ਆਹ ਧਰਮ ਛੱਡ ਦਿੱਤਾ, ਆਹ ਬਣ ਗਿਆ, ਆਹ ਦੇਖੋ ਜੀ ਸਿਗਰਟਾਂ ਪੀ ਰਹੇ। ਪੰਜਾਬ ਦੇ ਵਿੱਚ ਇੱਕ ਬੀਬੀ ਦਾ ਕਤਲ ਹੋਇਆ ਸੀ, ਉਹਦਾ ਨਾਮ ਕੁਝ ਹੋਰ ਸੀ ਪਰ ਉਹ ਕੌਰ ਦੇ ਨਾਂ ਤੇ ਮਸ਼ਹੂਰ ਸੀ। ਸਾਡੀਆਂ ਬਹੁਤ ਸਾਰੀਆਂ ਬੱਚੀਆਂ ਉਹਦੇ ਵੱਲ ਵੇਖ ਕੇ ਉਹਦੀ ਹੀ ਚਾਲ ਤੇ ਅਸ਼ਲੀਲਤਾ ਵਾਲੇ ਪਾਸੇ ਤੁਰ ਪਈਆਂ। ਇਹਨਾਂ ਚੀਜ਼ਾਂ ਨੂੰ ਅਸੀਂ ਗੁਰਦੁਆਰਿਆਂ 'ਚ ਗੱਲ ਕਰਨੀ ਚਾਹੀਦੀ, ਕਮੇਟੀਆਂ ਨੂੰ ਵੀ, ਪ੍ਰਚਾਰਕਾਂ ਨੂੰ ਵੀ, ਤੇ ਹਰ ਸਿੱਖ ਨੂੰ ਆਪਣੇ ਪਰਿਵਾਰ 'ਚ ਗੱਲ ਕਰਨੀ ਚਾਹੀਦੀ ਤਾਂ ਕਿ ਸਿੱਖੀ ਨੂੰ ਇਹ ਜਿਹੜੀਆਂ ਨਵੀਆਂ ਮੁਸ਼ਕਲਾਂ ਆ ਰਹੀਆਂ ਨੇ ਇਹ ਇਹਨੂੰ ਫੇਸ ਕੀਤਾ ਜਾਵੇ ਤੇ ਇਹਦਾ ਤਗੜੇ ਹੋ ਕੇ ਮੁਕਾਬਲਾ ਕੀਤਾ ਜਾਵੇ। ਅਸੀਂ ਸਾਰੇ ਹੀ ਇਸ ਜਿਹੜੀ ਸਿੱਖੀ ਤੋਂ ਦੂਰ ਖੜਨ ਵਾਲੀਆਂ ਨਸ਼ੇ ਨੇ, ਅਸ਼ਲੀਲਤਾ ਹੈ ਜਾਂ ਇਹ ਜਿਹੜੇ ਸ਼ੀਸ਼ਾ ਸ਼ਾਪਸ ਨੇ, ਇਹਨਾਂ ਤੋਂ ਆਪਣੇ ਬੱਚਿਆਂ ਨੂੰ ਬਚਾ ਕੇ ਰੱਖਣਾ ਜੀ। ਬੇਨਤੀ ਪ੍ਰਵਾਨ ਕਰਨੀ। ਚੱਲਦੇ ਹਾਂ ਜੀ ਪਹਿਲੀ ਖਬਰ ਵੱਲ। ਮੈਨੂੰ ਬੜੀ ਵਧੀਆ ਖਬਰ ਜਿਹੜੀ ਲੱਗੀ ਉਹ ਸੀ ਗਿਆਨੀ ਹਰਪ੍ਰੀਤ ਸਿੰਘ ਹੋਰੀ, ਜਿਹੜੇ ਪ੍ਰਧਾਨ ਨੇ ਅਕਾਲੀ ਦਲ ਦੇ, ਜਿਹੜੇ ਪੁਨਰ ਸੁਰਜੀਤੀ ਅਕਾਲੀ ਦਲ ਦੀ, ਉਹ ਕਹਿੰਦੇ ਜੀ ਅਸੀਂ ਸਾਰਿਆਂ ਦੀ ਮਦਦ ਕਰਾਂਗੇ। ਪਾਰਟੀ ਪ੍ਰਧਾਨ ਜਥੇਦਾਰ ਹਰਪ੍ਰੀਤ ਸਿੰਘ ਨੇ ਸੀਨੀਅਰ ਲੀਡਰਸ਼ਿਪ ਸੁਰਜੀਤ ਸਿੰਘ ਰੱਖੜਾ, ਰਵਿੰਦਰ ਸਿੰਘ ਨਾਲ ਕਾਨਫਰੰਸ 'ਚ ਦੱਸਿਆ ਕਿ ਪਾਰਟੀ ਵੱਲੋਂ ਹੜ੍ਹ ਦੇ ਪਹਿਲੇ ਦਿਨ ਤੋਂ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪੱਕੇ ਰਾਹਤ ਕੈਂਪ ਲਾ ਦਿੱਤੇ ਨੇ। ਨਾਲੇ ਦੱਸਿਆ ਕਿ ਗਿਆਰਾਂ ਕਰੋੜ ਮਦਦ ਦੇਣ ਦਾ ਫੈਸਲਾ ਕੀਤਾ ਗਿਆ। ਇਸ ਵਿੱਚ ਪੰਤਾਲੀ ਸੌ ਲੋੜਵੰਦ ਪਰਿਵਾਰਾਂ ਨੂੰ ਦਸ ਹਜ਼ਾਰ ਰੁਪਏ ਪ੍ਰਤੀ ਪਰਿਵਾਰ ਗੁਜ਼ਾਰਾ ਭੱਤਾ ਦਿੱਤਾ ਜਾਵੇਗਾ। ਇੱਕ ਹਜ਼ਾਰ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਨੂੰ ਅਗਲੇ ਛੇ ਮਹੀਨਿਆਂ ਤੱਕ ਪੰਜ ਹਜ਼ਾਰ ਦਾ ਗੁਜ਼ਾਰਾ ਦਿੱਤਾ ਜਾਵੇਗਾ ਤੇ ਕਿਸਾਨਾਂ ਲਈ ਇੱਕ ਲੱਖ ਲੀਟਰ ਡੀਜ਼ਲ, ਦਸ ਹਜ਼ਾਰ ਸਕੂਲੀ ਬੱਚਿਆਂ ਨੂੰ ਲੋੜ ਅਨੁਸਾਰ ਕਾਪੀਆਂ, ਫੀਸ, ਕਿਤਾਬਾਂ ਦੇ ਰੂਪ 'ਚ ਦਿੱਤਾ ਜਾਏਗਾ ਤੇ ਘਰਾਂ ਦੀ ਮੁਰੰਮਤ ਲਈ ਤੇ ਤੀਹ ਹਜ਼ਾਰ ਥੈਲੇ ਸੀਮਟ, ਵੀਹ ਹਜ਼ਾਰ ਕੁਇੰਟਲ ਚਾਰਾ ਤੇ ਪੱਚੀ ਹਜ਼ਾਰ ਕੁਇੰਟਲ ਪ੍ਰਤੀ ਤੂੜੀ ਪਾਰਟੀ ਵੱਲੋਂ ਇਕੱਠੀ ਕਰਕੇ ਭੇਜੀ ਜਾਵੇਗੀ। ਇਹਦੇ 'ਚ ਜਿਹੜੀ ਮੈਨੂੰ ਵਧੀਆ ਗੱਲ ਲੱਗੀ, ਉਹ ਲੱਗੀ ਹੈ ਵੀ ਜਿਹੜੇ ਪਰਿਵਾਰਾਂ ਨੂੰ, ਹੜ੍ਹ ਪੀੜਤ ਪਰਿਵਾਰਾਂ ਨੂੰ ਦਸ ਹਜ਼ਾਰ ਦੇਣਾ ਤੇ ਖਾਸ ਤੌਰ ਤੇ ਗ੍ਰੰਥੀ ਸਿੰਘਾਂ ਨੂੰ ਪੰਜ ਹਜ਼ਾਰ ਪ੍ਰਤੀ ਮਹੀਨਾ ਦੇਣਾ। ਜੇ ਸਿੱਖਾਂ ਵਿੱਚ ਸਭ ਤੋਂ ਅਣਗੌਲੇ ਵਰਗ ਨੇ ਨਾ, ਉਹ ਦੋ ਨੇ ਜਿਨ੍ਹਾਂ ਨੂੰ ਅਸੀਂ ਗਰੀਬ ਕਹਿੰਦੇ ਆ, ਉਹ ਜਾਂ ਸਿੱਖੀ ਵਿੱਚ ਜਾਤ ਪਾਤ ਨਹੀਂ ਆ, ਪਰ ਜਿਨ੍ਹਾਂ ਨੂੰ ਅਸੀਂ ਮਜ਼੍ਹਬੀ ਸਿੰਘ ਕਹਿ ਦਿੰਦੇ ਆ ਜਾਂ ਉਹਨਾਂ ਨੂੰ ਨਾ ਕੋਈ ਨਾ ਕੋਈ ਸੇ ਦਿੱਤਾ ਹੋਇਆ, ਜਿਨ੍ਹਾਂ ਨੂੰ ਬ੍ਰਾਹਮਣ ਸ਼ੂਦਰ ਕਹਿੰਦਾ, ਅਖੌਤੀ ਸ਼ੂਦਰ ਕਹਿ ਲਓ, ਅਸੀਂ ਉਹਨਾਂ ਨੂੰ ਇੱਜ਼ਤ ਮਾਨ ਨਹੀਂ ਦਿੱਤਾ। ਦੂਜੇ ਸਾਡੀ ਪੀੜ੍ਹੀ ਪ੍ਰਚਾਰਕ ਪੀੜ੍ਹੀ, ਉਹਨਾਂ ਦਾ ਖਿਆਲ ਨਹੀਂ। ਮੈਂ ਖਾਸ ਤੌਰ ਤੇ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਸੀ ਵੀ ਵਾਕਈ ਜਿਹੜੇ ਜਿਹੜੇ ਸਹੀ ਪਰਿਵਾਰ ਨੇ, ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਨੇ, ਜਿਹੜੇ ਵਿਚਾਰੇ ਦੂਰ ਬੈਠੇ ਨੇ ਜਾਂ ਜਿਹੜੇ ਅਣਖ ਰੱਖਦੇ ਨੇ ਸਿੱਖਾਂ ਵਾਲੀ, ਪੰਜਾਬ ਵਾਲੀ, ਉਹ ਤੁਹਾਡੇ ਕੋਲ ਮੰਗਣ ਨਹੀਂ ਆਉਣਗੇ ਤੁਹਾਡੀ ਟਰਾਲੀਆਂ ਦੇ ਮਗਰ ਰਾਸ਼ਨ, ਪੈਸੇ ਜਾਂ ਕੱਪੜੇ। ਤੁਹਾਨੂੰ ਹੱਥ ਜੋੜ ਕੇ ਉਹਨਾਂ ਦੇ ਘਰਾਂ ਤੱਕ ਪਹੁੰਚਾਉਣਾ ਪਵੇਗਾ। ਇਹ ਵਧੀਆ ਗੱਲ ਹੈ, ਪਾਰਟੀ ਨੇ ਇਹਨਾਂ ਨੇ ਗਿਆਰਾਂ ਕਰੋੜ ਦੀ ਸਹਾਇਤਾ ਦੀ ਗੱਲ ਕੀਤੀ ਹੈ ਔਰ ਮੈਂ ਬੇਨਤੀ ਕਰਾਂਗਾ ਕਿ ਵਾਕਈ ਹੀ ਇਹ ਸਹਾਇਤਾ ਉਹਨਾਂ ਲੋਕਾਂ ਤੱਕ, ਖਾਸ ਤੌਰ ਤੇ ਸਿੱਖਾਂ ਤੱਕ ਪਹੁੰਚਣੀ ਚਾਹੀਦੀ ਆ ਜਿਹੜੇ ਜ਼ਰੂਰਤਮੰਦ ਨੇ, ਜਿਨ੍ਹਾਂ ਦਾ ਵਾਕਈ ਨੁਕਸਾਨ ਹੋਇਆ। ਹੁਣ ਪਿੰਡਾਂ ਦੇ ਵਿੱਚ ਬਹੁਤ ਸਾਰੇ ਵੀਡੀਓ ਆਉਣੇ ਸ਼ੁਰੂ ਹੋ ਗਏ ਵੀ ਘਰ ਭਰ ਲਏ ਲੋਕਾਂ ਨੇ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਸੀ। ਜਿਹੜੀ ਟਰਾਲੀ ਆਉਂਦੀ, ਜਿਹੜਾ ਟਰੈਕਟਰ ਆਉਂਦਾ, ਚੁੱਕ ਕੇ ਸੁੱਟਣ ਲੱਗ ਪਏ ਤੇ ਇੱਕ ਵੀਡੀਓ ਬਣਾ ਕੇ ਉਹਨਾਂ ਦੇ ਘਰਾਂ ਵਿੱਚੋਂ ਸਮਾਨ ਵੀ ਚੁੱਕ ਕੇ ਲਿਆ ਕੇ ਦਿਖਾਇਆ ਗਿਆ ਵੀ ਕਿੰਨਾ ਸਮਾਨ ਉਹਨਾਂ ਲੋਕਾਂ ਨੇ ਇਕੱਠਾ ਕਰ ਲਿਆ ਤੇ ਜਿਹੜੇ ਵਾਕਈ ਹੀ ਉਸ ਪਿੰਡ ਦੇ ਵਿੱਚ ਜ਼ਰੂਰਤਮੰਦ ਸਨ, ਉਹਨਾਂ ਤੱਕ ਇੱਕ ਪੈਸੇ ਦੀ ਮਦਦ ਨਹੀਂ ਪਹੁੰਚੀ। ਸੋ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਿਉਂਕਿ ਖੁਦ ਪ੍ਰਚਾਰਕ ਸਨ, ਜਥੇਦਾਰ ਅਕਾਲ ਤਖਤ ਸਾਹਿਬ ਰਹੇ ਨੇ, ਵਧੀਆ ਫੈਸਲਾ, ਔਰ ਜੇ ਵਾਕਈ ਹੀ ਇਹ ਸਹੀ ਜਗ੍ਹਾ ਤੇ ਪਹੁੰਚਦਾ ਤੇ ਇਹ ਸ਼ਲਾਘਾਯੋਗ ਕਦਮ ਆ। ਮੈਂ ਵੀ ਬੇਨਤੀ ਕਰਾਂਗਾ, ਜਿੱਥੇ ਤੁਸੀਂ ਆਪਣੇ ਪਿੰਡਾਂ ਵਿੱਚ ਮਦਦ ਕਰ ਰਹੇ ਆ, ਜਿੱਥੇ ਤੁਸੀਂ ਹਰ ਜਗ੍ਹਾ ਤੇ ਮਦਦ ਕਰ ਰਹੇ ਆ, ਉੱਥੇ ਆਪਣੇ ਗੁਰਦੁਆਰਾ ਸਾਹਿਬ, ਆਪਣੇ ਪਰਿਵਾਰਾਂ ਨੂੰ ਤੇ ਆਪਣੇ ਗਿਆਨੀ ਸਿੰਘਾਂ ਦਾ ਜ਼ਰੂਰ ਖਿਆਲ ਰੱਖੋ। ਅਕਾਲ ਏਡ ਸਾਡੀ ਸੇਵਾ ਕਰ ਰਹੀ ਹੈ ਔਰ ਬਿਨਾਂ ਸ਼ੱਕ ਅਕਾਲ ਏਡ ਜਿਹੜੀ ਹੈ ਉਹ ਦੇਖਦੀ ਹੈ ਕਿ ਕਿਹੜਾ ਜ਼ਰੂਰਤਮੰਦ ਹੈ, ਕਿਹੜਾ ਖਾਸ ਹੈ, ਕਿਉਂਕਿ ਸਾਡੇ ਰਸ਼ ਨਹੀਂ ਉੱਥੇ ਵੀ ਜਿੱਥੇ ਮਰਜ਼ੀ ਸਮਾਨ ਸੁੱਟੀ ਜਾਓ। ਸਾਡੇ ਕੋਲ ਦਸ ਪੰਦਰਾਂ ਸਾਲ ਦਾ ਐਕਸਪੀਰੀਅੰਸ ਆ ਅਕਾਲ ਏਡ ਕੋਲੋਂ। ਅਸੀਂ ਕੋਸ਼ਿਸ਼ ਕਰਦੇ ਹਾਂ ਸਹੀ ਜਗ੍ਹਾ ਤੇ ਜਿੱਥੇ ਜ਼ਰੂਰਤ ਆ ਤੇ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਹੀ ਪਹੁੰਚਾਈ ਜਾਵੇ। ਮੇਰੇ ਕੋਲ ਅਗਲੀ ਖਬਰ ਹੈ ਨਰਿੰਦਰ ਮੋਦੀ ਹੋਰਾਂ ਦੀ। ਕਹਿੰਦੇ ਜੀ ਕਾਂਗਰਸ ਨੇ ਜਨਤਾ ਨੂੰ ਲੁੱਟਣ ਦਾ ਕੋਈ ਮੌਕਾ ਨਹੀਂ ਛੱਡਿਆ। ਨਾਲ ਹੀ ਉਹਨਾਂ ਨੇ ਕਿਹਾ ਕਿ ਚਾਰ ਜੀ ਸਟਾਕ ਦਾ ਉਦਘਾਟਨ ਕੀਤਾ ਤੇ ਉੱਥੇ ਉਹਨਾਂ ਨੇ ਕਿਹਾ ਕਿ ਕਾਂਗਰਸ ਨੇ ਭਾਰਤ ਨੂੰ ਬਹੁਤ ਲੁੱਟਿਆ, ਕਿਉਂਕਿ ਕਾਂਗਰਸ ਇਹਨਾਂ ਤੋਂ ਪਹਿਲੀ ਪਾਰਟੀ ਹੈ, ਇਸ ਕਰਕੇ ਕਾਂਗਰਸ ਦੇ ਦੁਆਲੇ ਅੱਜ ਵੀ ਪੰਦਰਾਂ ਸਾਲ ਤੋਂ ਬਾਅਦ ਵੀ ਜਿਹੜੇ ਨੇ ਨਰਿੰਦਰ ਮੋਦੀ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਕੋਲ ਕੋਈ ਹੋਰ ਮੁੱਦਾ ਨਹੀਂ ਹੈਗਾ। ਕਾਂਗਰਸ ਦੇ ਸ਼ਾਸਨ ਦੌਰਾਨ ਪ੍ਰਚਲਿਤ ਲੁੱਟ ਦੇ ਸੱਭਿਆਚਾਰ ਜਿਹੜਾ ਸੀ ਉਹ ਤੋਂ ਬਚਾਇਆ ਭਾਜਪਾ ਭਾਜਪਾ ਨੇ। ਕਾਂਗਰਸ ਨੇ ਜਨਤਾ ਨੂੰ ਲੁੱਟਣ ਦਾ ਕੋਈ ਮੌਕਾ ਨਹੀਂ ਛੱਡਿਆ। ਕਾਂਗਰਸ ਦੇ ਰਾਜ ਵਿੱਚ ਟੈਲੀਕਾਮ ਖੇਤਰ ਵਿੱਚ ਭਾਰਤ ਪਿੱਛੇ ਰਹਿ ਗਿਆ। ਸੋ ਉਹਨਾਂ ਨੇ ਕਿਹਾ ਜੀ ਅਸੀਂ ਬਾਨਵੇਂ ਹਜ਼ਾਰ ਛੇ ਸੌ ਫੋਰ ਜੀ ਟੈਕਨੋਲੋਜੀ ਸਾਈਟਾਂ ਲਵਾਈਆਂ। ਔਰ ਭਾਰਤ ਦੇ ਵਿੱਚ ਜਿੱਥੋਂ ਤੱਕ ਮੈਨੂੰ ਲੱਗਦਾ ਜੇ ਟੈਕਨੋਲੋਜੀ ਦੀ ਗੱਲ ਕਰੀਏ, ਚੌਦਾਂ ਸਾਲ ਪਹਿਲੋਂ ਤੱਕ ਜਿੰਨਾ ਕਾਂਗਰਸ ਨੇ ਲੁੱਟਿਆ, ਰਫ ਟਫ ਜਿਹਾ ਕਹੀਏ ਤੇ ਘੱਟ ਤੁਸੀਂ ਵੀ ਨਹੀਂ ਕੀਤਾ। ਅੱਟੇ ਸੱਟੇ ਕਹੀਏ, ਜਿਹੜੀ ਅਡਾਨੀ ਅੰਬਾਨੀ ਨੂੰ ਬੀਜੇਪੀ ਵਿਦੇਸ਼ਾਂ ਦੇ ਵਿੱਚ ਪ੍ਰੋਜੈਕਟ ਲੈ ਕੇ ਦਿੰਦੀ ਹੈ ਐਨਰਜੀ ਦੇ, ਇਲੈਕਟ੍ਰਿਸਿਟੀ ਦੇ, ਪੈਟਰੋਲੀਅਮ ਦੇ, ਬਹੁਤ ਸਾਰੇ। ਜੇ ਅਮਰੀਕਾ ਦੇ ਵਿੱਚ ਉੱਥੇ ਹਜ਼ਾਰਾਂ ਲੱਖ ਡਾਲਰ ਦਾ ਰਿਸ਼ਵਤ ਦਿੱਤੀ ਜਾ ਰਹੀ ਹੈ, ਪ੍ਰਧਾਨ ਮੰਤਰੀ ਜਿਹੜੇ ਦੇਸ਼ ਜਾਂਦੇ ਸਨ ਨਾਲ ਹੀ ਉਹ ਲੈ ਕੇ ਜਾਂਦੇ, ਉੱਥੇ ਉਹਨਾਂ ਦਾ ਸਮਝੌਤਾ ਕਰਾਉਂਦੇ, ਉੱਥੇ ਉਹ ਲੈਣ ਦੇਣ ਸਾਰਾ ਕੁਝ ਕਰਦੇ। ਜਿਹੜੇ ਨਿੱਕੀਆਂ ਪ੍ਰੋਜੈਕਟ ਸਨ ਭਾਰਤ ਦੇ, ਨਿੱਕੀਆਂ ਕੰਪਨੀਆਂ ਸਨ, ਉਹ ਖਤਮ ਕਰਕੇ ਰੱਖ ਦਿੱਤੀਆਂ। ਇਸ ਤਰ੍ਹਾਂ ਹੀ ਭਾਰਤ ਦਾ ਜਿਹੜਾ ਟੈਲੀਕਮਿਊਨੀਕੇਸ਼ਨ ਜਿਹਦੀ ਗੱਲ ਕਰ ਰਹੇ ਆ, ਉਹ ਤਾਂ ਖਤਮ ਹੋ ਗਿਆ। ਉੱਥੇ ਤਾਂ ਜਿਹੜੀਆਂ ਨੇ ਪ੍ਰਾਈਵੇਟ ਕੰਪਨੀਆਂ ਦੇ ਮੋਬਾਈਲ ਚੱਲ ਰਹੇ ਨੇ। ਘਰਾਂ ਦੇ ਵਿੱਚ ਸਾਡੇ ਟੈਲੀਫੋਨ ਚੱਲਦਾ ਹੁੰਦਾ ਸੀ ਭਾਰਤੀ ਸੰਚਾਰ ਦਾ, ਉਹ ਤਾਂ ਬਿਲਕੁਲ ਲਗਭਗ ਖਤਮ ਕਰਤਾ। ਪ੍ਰਾਈਵੇਟ ਕੰਪਨੀਆਂ ਨੂੰ ਇੰਨਾ ਕੁਝ ਦੇ ਦਿੱਤਾ, ਸਰਕਾਰੀ ਕੰਪਨੀਆਂ ਖਤਮ ਕਰ ਦਿੱਤੀਆਂ। ਜੇ ਅਡਾਨੀ ਹੋਰੀ ਅੰਬਾਨੀ ਹੋਰੀ ਵਿਦੇਸ਼ਾਂ ਦੇ ਵਿੱਚ ਲੱਖਾਂ ਡਾਲਰ, ਲੱਖਾਂ ਹਜ਼ਾਰ ਡਾਲਰ ਦੀ ਰਿਸ਼ਵਤ ਦੇ ਰਹੇ ਨੇ ਤੇ ਉਹ ਡੀਲ ਜਿਹੜੀ ਹੈ ਭਾਰਤ ਵੱਲੋਂ ਕੀਤੀ ਜਾ ਰਹੀ ਹੈ, ਇਮਾਨਦਾਰੀ ਕਿੰਨੀ ਹੈ? ਬੀਜੇਪੀ ਨੇ ਉਹਦੇ ਉੱਪਰ ਇੱਕ ਵਾਰੀ ਵੀ ਇਨਵੈਸਟੀਗੇਸ਼ਨ ਨਹੀਂ ਕਰਾਈ। ਨਿੱਕੇ ਨਿੱਕੇ ਕੇਸਾਂ ਦੇ ਵਿੱਚ ਜਿਹੜਾ ਹੈ ਉਹ ਈਡੀ ਨੂੰ ਭੇਜਿਆ ਜਾਂਦਾ ਹੈ, ਇਨਫੋਰਸਮੈਂਟ ਡਾਇਰੈਕਟਰ ਨੂੰ, ਪਰ ਅਜੇ ਤੱਕ ਇਹਨਾਂ ਤੱਕ ਨਹੀਂ ਪਹੁੰਚ ਕੀਤੀ। ਈਵਨ ਕਿ ਭਾਰਤ ਦੇ ਬੈਂਕ ਵੀ ਕਹਿਣੇ ਸ਼ੁਰੂ ਹੋ ਗਏ ਕਿ ਸਾਡੇ ਕੋਲੋਂ ਇਹਨਾਂ ਨੇ ਪੈਸੇ ਲੈ ਕੇ ਕਰਪਸ਼ਨ ਕੀਤੀ ਹੈ ਅਡਾਨੀ ਅੰਬਾਨੀ ਗਰੁੱਪਾਂ ਨੇ। ਔਰ ਜਿੰਨੀ ਇਹ ਪਿਛਲੇ ਚੌਦਾਂ ਦੋ ਹਜ਼ਾਰ ਚੌਦਾਂ ਚ ਆਇਆ, ਦਸ ਪੰਦਰਾਂ ਸਾਲ ਚ ਇਹਨਾਂ ਨੇ ਕੀਤਾ, ਉਹ ਤੋਂ ਲੱਗਦਾ ਆ ਵੀ ਪਿੱਛੇ ਰਹਿਣ ਵਾਲੀ ਬੀਜੇਪੀ ਵੀ ਨਹੀਂ। ਔਰ ਵੱਡੀ ਗੱਲ, ਬੀਜੇਪੀ ਦੇ ਵਿੱਚ ਉਹ ਕਾਂਗਰਸੀ ਸ਼ਾਮਲ ਹੋ ਗਏ ਜਿਹੜੇ ਦਾਗੀ ਸਨ।
ਜਿਨ੍ਹਾਂ ਨੂੰ ਕਾਂਗਰਸ ਨੇ ਕਹਿ ਦਿੱਤਾ ਵੀ ਜਾਂ ਤਾਂ ਉਹ ਨਿਕਲ ਗਏ ਜਾਂ ਰਿਸ਼ਵਤ ਲੈਂਦੇ ਸਨ ਜਾਂ ਉਹ ਦਾਗੀ ਸਨ, ਉਹਨਾਂ ਨੂੰ ਸ਼ਾਮਲ ਕਰ ਲਿਆ। ਬੀਜੇਪੀ ਕਾਂਗਰਸ ਮੁਕਤ ਭਾਰਤ ਦਾ ਐਲਾਨ ਕਰ ਰਹੀ ਕਾਫੀ ਸਾਲਾਂ ਤੋਂ ਤੇ ਬੀਜੇਪੀ ਦੇ ਜਿੰਨੇ ਕਰਪਟ ਨੇਤਾ ਨੇ ਉਹਨਾਂ ਨੂੰ ਆਪਣੇ ਵਿੱਚ ਲੈ ਰਹੀ ਹੈ। ਉਹਨਾਂ ਵਿੱਚੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੇ ਵੀ ਕਰਪਸ਼ਨ ਦੇ ਬਹੁਤ ਸਾਰੇ ਦੋਸ਼ ਸਨ ਔਰ ਉਹ ਆਪਣੀ ਅਖੀਰਲੀ ਪਾਰੀ ਖੇਲਣ ਤੋਂ ਪਹਿਲਾਂ ਹੀ ਬੀਜੇਪੀ ਵਿੱਚ ਸ਼ਾਮਲ ਹੋ ਗਏ। ਹੁਣ ਦੇਖਣਾ ਇਹ ਹੈ ਵੀ ਬਿਲਕੁਲ ਕਾਂਗਰਸ ਨੇ ਲੁੱਟਿਆ ਤੇ ਜਿਨ੍ਹਾਂ ਕਾਂਗਰਸੀਆਂ ਨੇ ਲੁੱਟਿਆ ਉਹ ਬੀਜੇਪੀ ਦੇ ਵਿੱਚ ਕੀ ਕਰਦੇ ਪਏ ਆ। ਸੋ ਭਾਜਪਾ ਦਾ ਜਿਹੜਾ IT cell ਆ ਉਹ ਬੜੇ ਵੱਡੇ ਲੈਵਲ ਤੇ ਵਿਚਰਦਾ ਆ, ਬਹੁਤ ਭੰਡੀ ਪ੍ਰਚਾਰ ਕਰਦਾ ਆ ਘੱਟ ਗਿਣਤੀਆਂ ਦੀ, ਸਿੱਖਾਂ ਦੀ, ਦੂਸਰਿਆਂ ਦੀ ਔਰ ਖਾਸ ਤੌਰ ਤੇ ਮਨੁੱਖੀ ਅਧਿਕਾਰਾਂ ਦੀ, ਔਰ ਜ਼ਿਆਦਾਤਰ ਭੰਡੀ ਪ੍ਰਚਾਰ ਜਿਹੜਾ ਉਹ ਉਹਨਾਂ ਲੋਕਾਂ ਦਾ ਕਰਦਾ ਜਿਹੜੇ ਆਪਣੇ ਹੱਕ ਮੰਗਦੇ ਨੇ। ਔਰ ਵਿਸ਼ਵ ਗੁਰੂ ਤੇ ਪਤਾ ਨਹੀਂ ਕੀ ਕੀ, ਇੱਕ ਹਿਸਾਬ ਦਾ ਨਰਿੰਦਰ ਮੋਦੀ ਨੂੰ ਭਾਰਤ ਦਾ ਅਵਤਾਰ ਬਣਾ ਕੇ ਪੇਸ਼ ਕੀਤਾ ਗਿਆ, ਜਦ ਕਿ ਇਸ ਵੇਲੇ ਭਾਰਤ ਦੀ ਹਾਲਾਤ ਇਹ ਆ ਕਿ ਨਾਲ ਦਾ ਨੇਪਾਲ ਵੀ ਜਿਹੜਾ ਹੈ, ਜਿਹਨੂੰ ਹਿੰਦੂ ਰਾਸ਼ਟਰ ਕਿਹਾ ਜਾਂਦਾ ਇਹ ਕਹਿੰਦੇ ਨੇ, ਉਹ ਵੀ ਚਾਈਨਾ ਨਾਲ ਰਲ ਗਿਆ। ਪਾਕਿਸਤਾਨ ਅਮਰੀਕਾ ਕੋਲ ਜਾ ਕੇ ਬੈਠ ਗਿਆ, ਚਾਈਨਾ ਜਿਹੜਾ ਹੈ ਉਹ ਵੱਖਰਾ ਹੋਇਆ ਪਿਆ, ਰਸ਼ੀਆ ਇੱਕ ਦੇਸ਼ ਸੀ। ਜਦੋਂ ਭਾਰਤ ਤੇ ਪਾਕਿਸਤਾਨ ਦੀ ਥੋੜੇ ਦਿਨ ਜੰਗ ਲੱਗੀ, ਜਿਨ੍ਹਾਂ ਨੂੰ ਇਹਨਾਂ ਨੇ ਕਿਹਾ ਜੀ ਆਪਰੇਸ਼ਨ ਸਿੰਦੂਰ, ਇੱਕ ਵੀ ਦੇਸ਼ ਭਾਰਤ ਦੇ ਹੱਕ ਵਿੱਚ ਖੁੱਲ੍ਹ ਕੇ ਨਹੀਂ ਆਇਆ, ਇੱਕ ਵੀ ਦੇਸ਼, ਈਵਨ ਕਿ ਰੂਸ ਵੀ। ਰੂਸ ਨੇ ਕਿਹਾ ਵੀ ਫੈਸਲੇ ਸ਼ਾਂਤੀ ਨਾਲ ਹੋਣੇ ਚਾਹੀਦੇ ਨੇ। ਇਹ ਨਹੀਂ ਕਿਹਾ ਵੀ ਭਾਰਤ ਨੂੰ ਜਿਵੇਂ ਉੱਨੀ ਸੌ ਇਕਹੱਤਰ ਵਿੱਚ ਰੂਸ ਨੇ ਪੂਰੀ ਸਪੋਰਟ ਕੀਤੀ ਸੀ, ਪਾਕਿਸਤਾਨ ਦੇ ਨਾਲ ਟਰਕੀ ਤੇ ਹੋਰ ਅਰਬ ਦੇਸ਼ਾਂ ਨੇ ਮਦਦ ਵੀ ਕੀਤੀ, ਚਾਈਨਾ ਨੇ ਵੀ ਮਦਦ ਕੀਤੀ, ਭਾਰਤ ਇਕੱਲਾ ਲੜ ਰਿਹਾ ਸੀ। ਇੱਥੋਂ ਤੱਕ ਵਿਦੇਸ਼ ਨੀਤੀ ਭਾਰਤ ਦੀ ਪਹੁੰਚ ਗਈ ਨਰਿੰਦਰ ਮੋਦੀ ਦੇ ਹੁੰਦਿਆਂ। ਔਰ ਇਸ ਵੇਲੇ ਜਿਹੜੀ ਹਾਲਾਤ ਹੋਏ ਪਏ ਨੇ, ਉਹ ਰਸ਼ੀਆ ਕੋਲੋਂ ਤੇਲ ਲੈਣ ਕਰਕੇ ਅਮਰੀਕਾ ਦੁਖੀ ਹੋਇਆ ਪਿਆ, ਉਹਨੇ ਟੈਰਿਫ ਵਧਾ ਦਿੱਤੇ ਪੰਜਾਹ ਪੰਜਾਹ ਪਰਸੈਂਟ ਕਰਕੇ, ਤੇ ਹੁਣ ਫਿਰ ਦਵਾਈਆਂ ਦੇ ਉੱਪਰ ਸੌ ਫੀਸਦ ਦੀ ਟੈਕਸ ਲਾ ਕੇ ਇੱਕ ਹਿਸਾਬ ਦੀ ਭਾਰਤੀ ਅਰਥ ਵਿਵਸਥਾ ਦਾ ਲੱਕ ਤੋੜਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਨਰਿੰਦਰ ਮੋਦੀ ਦਾ ਗੋਦੀ ਮੀਡੀਆ ਕਹਿ ਰਿਹਾ ਵੀ ਅਸੀਂ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ। ਇਹ ਬਿਲਕੁਲ ਹੀ ਜਿਹੋ ਜਿਹਾ ਟੈਕਟ ਹਿਟਲਰ ਤੇ ਹੋਰ ਜਿਹੜੇ ਜਿਹੜੇ ਡਿਕਟੇਟਰ ਸਨ ਉਹਨਾਂ ਵਾਂਗੂ ਵਰਤਿਆ ਜਾ ਰਿਹਾ ਕਿ ਸਹੀ ਇਨਫੋਰਮੇਸ਼ਨ ਭਾਰਤੀ ਲੋਕਾਂ ਤੱਕ ਨਹੀਂ ਪਹੁੰਚ ਰਹੀ, ਸਹੀ ਤਰੀਕੇ ਨਾਲ ਕਿਸੇ ਵੀ ਕੇਸ ਨੂੰ ਡੀਲ ਨਹੀਂ ਕੀਤਾ ਜਾਂਦਾ। ਜਿਹੜਾ ਕੈਨੇਡਾ ਕਦੇ ਕਹਿੰਦੇ ਸੀ ਜੀ ਭਾਰਤ ਮੋਦੀ ਹੋਰੀ ਕੈਨੇਡਾ ਚਲੇ ਗਏ, ਕੈਨੇਡਾ ਮਿੱਤਰ ਜੇ ਉਹ, ਜਦੋਂ ਕੈਨੇਡਾ ਨੇ ਉੱਥੇ ਹਰਦੀਪ ਸਿੰਘ ਨਿੱਜਰ ਦੀ ਮੌਤ ਤੋਂ ਬਾਅਦ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਕਿਉਂਕਿ ਮੈਂ ਵਾਚ ਕਰਦਾ ਰਹਿੰਦਾ, ਸਾਰਾ ਗੋਦੀ ਮੀਡੀਆ, ਪੰਜਾਬ ਦਾ ਵੀ ਮੀਡੀਆ ਕੈਨੇਡਾ ਦੇ ਖਿਲਾਫ ਹੋ ਗਿਆ, ਕੈਨੇਡੀਅਨ ਸਰਕਾਰ ਦੇ ਖਿਲਾਫ ਹੋ ਗਿਆ।
ਔਰ ਪੰਜਾਬੀਆਂ ਦੇ ਮਨਾਂ ਵਿੱਚ ਇਹ ਪਾ ਦਿੱਤਾ ਗੱਲ ਵੀ ਸਭ ਤੋਂ ਵੱਡਾ ਦੁਸ਼ਮਣ ਤੁਹਾਡਾ ਜਿਹੜਾ ਹੈ ਉਹ ਕੈਨੇਡਾ ਆ, ਭਾਰਤੀਆਂ ਦੇ ਮਨ ਵਿੱਚ ਵੀ। ਜੀ, ਮੇਰੇ ਕੋਲ ਇਸ ਤੋਂ ਅਗਲੀ ਖਬਰ ਹੈ, ਜਦੋਂ ਅਸੀਂ ਨਰਿੰਦਰ ਮੋਦੀ ਹੋਰਾਂ ਦੀ ਗੱਲ ਕੀਤੀ ਹੈ ਤੇ ਉੱਥੇ ਕੇਂਦਰੀ ਮੰਤਰੀ ਵਰਮਾ ਹੋਰੀ ਨੇ ਜੀ, ਉਹਨਾਂ ਨੇ ਕਿਹਾ ਕਿ ਕੇਂਦਰ ਵੱਲੋਂ ਜਾਰੀ ਸੋਲਾਂ ਸੌ ਕਰੋੜ ਸਿੱਧੇ ਕਿਸਾਨਾਂ ਦੇ ਖਾਤਿਆਂ ਵਿੱਚ ਜਾਣਗੇ। ਕੇਂਦਰ ਭੇਜ ਰਿਹਾ, ਜਲਦੀ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ। ਇਹਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਤੇ ਨਾਲ ਹੋਰ ਇਹਨਾਂ ਦੇ ਪਿੰਡ ਨੇ ਜੀ। ਕੇਂਦਰੀ ਮੰਤਰੀ ਬੀ ਐਲ ਵਰਮਾ ਨੇ ਦੌਰਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਗਏ ਜਿਹੜੇ ਫੰਡ ਨੇ ਉਹ ਦੇਣੇ ਚਾਹੀਦੇ ਨੇ। ਤੇ ਨਾਲ ਹੀ ਬਿੱਟੂ ਹੋਰਾਂ ਕਿਹਾ ਕਿ ਪ੍ਰਧਾਨ ਮੰਤਰੀ ਦੀ ਸਲਾਹ ਮੰਨ ਕੇ ਗ੍ਰਹਿ ਮੰਤਰੀ ਸ਼ਾਹ ਤੋਂ ਸਮਾਂ ਲੈਣ ਭਗਵੰਤ ਮਾਨ ਹੋਰੀ। ਸੋ ਸੋਲਾਂ ਸੌ ਕਰੋੜ ਸਾਨੂੰ ਬਹੁਤ ਵੱਡੀ ਅਮਾਉਂਟ ਲੱਗਦੀ ਹੈ, ਸੋਲਾਂ ਸੌ ਕਰੋੜ। ਜੇ ਇੱਕ ਕਰੋੜ ਕਿਸਾਨਾਂ ਨੂੰ ਜੇ ਇੱਕ ਕਰੋੜ ਕਿਸਾਨਾਂ ਨੂੰ ਜਾਂ ਮੰਨ ਲਓ ਪੰਜਾਹ ਲੱਖ ਕਿਸਾਨਾਂ ਨੂੰ ਦੇਣਾ ਪਵੇ ਤੇ ਉਹ ਬੱਤੀ ਸੌ ਰੁਪਈਆ ਉਹਨਾਂ ਦੇ ਅਕਾਊਂਟ 'ਚ ਬਣਦਾ। ਸੋਲਾਂ ਸੌ ਕਰੋੜ, ਪੰਜਾਹ ਲੱਖ ਕਿਸਾਨਾਂ ਨੂੰ ਬੱਤੀ ਸੌ ਰੁਪਈਆ ਬਣਦਾ ਆ। ਬੱਤੀ ਸੌ ਯਾਨੀ ਕਿ ਜੇ ਇੱਥੋਂ ਦਾ ਕਹਿ ਲਈਏ ਤਿੰਨ ਸੌ ਪਾਉਂਡ। ਜਿਨ੍ਹਾਂ ਦੀ ਪੰਜਾਹ ਪੰਜਾਹ ਕਿੱਲੇ ਜ਼ਮੀਨ, ਜਿਨ੍ਹਾਂ ਦੀਆਂ ਜਾਇਦਾਦਾਂ, ਜਿਨ੍ਹਾਂ ਦੇ ਘਰ, ਜਿਨ੍ਹਾਂ ਦੇ ਪਸ਼ੂ ਬਰਬਾਦ ਹੋ ਗਏ, ਇੱਕ ਇੱਕ ਮੱਝ ਦੀ ਕੀਮਤ ਚਾਰ ਚਾਰ ਪੰਜ ਪੰਜ ਲੱਖ ਹੋਈ ਪਈ ਹੈ ਭਾਰਤ ਦੇ ਵਿੱਚ। ਤੇ ਇਹ ਹਾਲਾਤ ਨੇ, ਬੱਤੀ ਸੌ ਰੁਪਏ ਸਾਨੂੰ ਲੱਗਦਾ। ਇਸ ਕਰਕੇ ਖਬਰ ਦੇ ਪਿੱਛੇ ਇਸੇ ਕਰਕੇ ਪ੍ਰੋਗਰਾਮ ਰੱਖਿਆ ਕਿ ਸਾਨੂੰ ਪਤਾ ਲੱਗੇ ਵੀ ਕੀ ਹੋ ਰਿਹਾ। ਜਿਹੜਾ ਸੋਲਾਂ ਸੌ ਕਰੋੜ ਕਹਿ ਕੇ ਗਏ ਨੇ ਨਰਿੰਦਰ ਮੋਦੀ ਹੋਰੀ, ਉੱਥੇ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਆ ਪੰਜਾਬ ਦੇ ਵਿੱਚ, ਸੋਲਾਂ ਸੌ ਕਰੋੜ ਦੇ ਕੇ ਗਏ। ਹਿਮਾਚਲ ਨੂੰ ਸੋਲਾਂ ਸੌ ਪੰਦਰਾਂ ਸੌ ਕਰੋੜ ਦਿੱਤਾ, ਹਰਿਆਣੇ ਨੂੰ ਸੋਲਾਂ ਸੌ ਦਿੱਤਾ, ਪੰਜਾਬ ਨੂੰ ਸਜ਼ਾ ਦਿੱਤੀ ਜਿੱਥੇ ਸਭ ਤੋਂ ਸਭ ਤੋਂ ਵੱਧ ਨੁਕਸਾਨ ਹੋਇਆ। ਤੇ ਤੁਸੀਂ ਮੈਨੂੰ ਜਿਤਾਉਂਦੇ ਨਹੀਂ, ਇਸ ਕਰਕੇ ਮੈਂ ਤੁਹਾਨੂੰ ਘੱਟ ਪੈਸੇ ਦੇਣੇ। ਇਹ ਤੋਂ ਵੱਧ ਤਾਂ ਮਤਲਬ ਵਿਦੇਸ਼ ਦੇ ਵਿੱਚ ਬੈਠੇ ਹੋਏ ਸਿੱਖਾਂ ਨੇ ਇਕੱਠੀ ਕਰਤੀ। ਔਰ ਇੱਕ ਹੋਰ ਚੀਜ਼, ਕਿਉਂਕਿ ਭਾਰਤ ਦੇ ਹੋਰ ਸਟੇਟਾਂ ਵਿੱਚ ਵੀ ਹੜ੍ਹ ਆਇਆ, ਕੋਈ ਉਹਨਾਂ ਨੂੰ ਪੈਸਾ ਦੇਣ ਲਈ ਤਿਆਰ ਨਹੀਂ ਸੀ ਤੇ ਇਹਨਾਂ ਨੇ ਪ੍ਰਧਾਨ ਮੰਤਰੀ ਪੰਜਾਬ ਰਾਹਤ ਫੰਡ ਖੋਲ੍ਹ ਦਿੱਤਾ। ਵਿਦੇਸ਼ਾਂ ਵਿੱਚ ਬੈਠੇ ਹੋਏ ਇਹਨਾਂ ਦੇ ਚੇਲੇ ਚਾਪਟਿਆਂ ਨੇ ਪੰਜਾਬ ਦੇ ਹੜ੍ਹ ਦੇ ਨਾਂ ਤੇ ਪੈਸੇ ਇਕੱਠੇ ਕਰਕੇ ਪੰਜਾਬ ਦੀ ਬਜਾਏ ਦੂਜੀਆਂ ਸਟੇਟਾਂ ਨੂੰ ਭੇਜਣ ਦਾ ਪਲਾਨ ਕੀਤਾ ਹੋਇਆ, ਕਿਉਂਕਿ ਪੰਜਾਬੀ ਖੁੱਲ੍ਹ ਦਿਲੇ ਨੇ। ਮਹਾਰਾਜ ਦਾ ਬਚਨ ਚੇਤੇ ਰੱਖਣਾ, ਅਕਲੀ ਸਾਹਿਬ ਸੇਵੀਐ ਅਕਲੀ ਕੀਚੈ ਦਾਨ, ਖਿਆਲ ਰੱਖਣਾ ਇਸ ਗੱਲ ਦਾ। ਮੇਰੇ ਕੋਲੋਂ ਅਗਲੀ ਖਬਰ ਹੈ, ਹਰਦੀਪ ਪੁਰੀ ਹੋਰੀ ਨੇ ਜਿਹੜੇ ਪੈਟਰੋਲੀਅਮ ਤੇ ਕੁਦਰਤੀ ਗੈਸ ਦੇ ਜਿਹੜੇ ਮੰਤਰੀ ਨੇ, ਉਹਨਾਂ ਨੇ ਕਿਹਾ ਜੀ ਕਿ ਰੂਸ ਤੋਂ ਕੱਚਾ ਤੇਲ ਖਰੀਦਣ ਵਿੱਚ ਕੋਈ ਪਾਬੰਦੀ ਨਹੀਂ, ਜੇਕਰ ਸਪਲਾਈ ਵਿੱਚ ਵਿਘਨ ਪੈਂਦਾ ਤਾਂ ਦੁਨੀਆ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਈਰਾਨ ਤੇ ਵੈਨਜ਼ੂਲਾ ਦੀ ਉਦਾਹਰਨਾਂ ਹਨ। ਉਹਨਾਂ ਕਿਹਾ ਕਿ ਭਾਰਤੀ ਅੰਤਰਰਾਸ਼ਟਰੀ ਭਾਰਤੀ ਭਾਈਚਾਰੇ ਵਜੋਂ ਇੱਕ ਜ਼ਿੰਮੇਵਾਰ ਮੈਂਬਰ ਹੈ। ਕਿਉਂ ਕਿਹਾ ਗਿਆ ਜੀ? ਕਿਉਂਕਿ ਪਹਿਲੋਂ ਅਮਰੀਕਾ ਨੇ ਭਾਰਤ ਦੇ ਪੱਚੀ ਫੀਸਦੀ ਟੈਰਿਫ ਲਾਇਆ ਤੇ ਪੱਚੀ ਫੀਸਦੀ ਟੈਰਿਫ ਇਹ ਕਹਿ ਕੇ ਲਾਇਆ ਕਿ ਤੂੰ ਰੂਸ ਤੋਂ ਤੇਲ ਖਰੀਦਦਾ, ਇਸ ਕਰਕੇ ਤੇਰੇ ਤੇ ਹੋਰ ਲਾ ਰਿਹਾ। ਜਿਹੜਾ ਟਰੰਪ ਆ, ਕਿਉਂਕਿ ਦੁਸ਼ਮਣੀ ਜਿਹੜੀ ਸ਼ੁਰੂ ਹੋਈ, ਜਿਹੜੀ ਮੈਨੂੰ ਸਮਝ ਆਈ ਹੈ, ਜਿੰਨੀ ਕੁ ਮੈਂ ਸੁਣਿਆ, ਕਿ ਟਰੰਪ ਹੋਰਾਂ ਨੇ ਕਿਹਾ ਵੀ ਮੈਂ ਭਾਰਤ ਤੇ ਪਾਕਿਸਤਾਨ ਦੀ ਜੰਗ ਰੁਕਵਾਈ ਹੈ। ਹੁਣੇ ਪਿਛਲੇ ਦਿਨੀ ਯੂਐਨਓ ਦੇ ਵਿੱਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਹੋਰਾਂ ਨੇ ਇਹ ਗੱਲ ਕਹੀ ਕਿ ਅਸੀਂ ਟਰੰਪ ਹੋਰਾਂ ਦਾ ਧੰਨਵਾਦ ਕਰਦੇ, ਉਹਨਾਂ ਨੇ ਜੰਗ ਰੁਕਵਾਈ। ਉਹ ਮੰਨਦੇ ਆ। ਮੋਦੀ ਹੋਰੀ ਪਾਰਲੀਮੈਂਟ ਵਿੱਚ ਖਲੋ ਕੇ ਕਹਿੰਦੇ ਆ ਵੀ ਜੰਗ ਕਿਸੇ ਨੇ ਰੁਕਾਈ, ਅਸੀਂ ਰੋਕੀ ਹੈ, ਆਪੇ ਰੋਕੀ ਹੈ। ਟਰੰਪ ਇਸ ਗੱਲ ਤੋਂ ਖਿਝ ਖਾ ਗਿਆ। ਉਹਨੇ ਇਹਨਾਂ ਦੀ ਪੱਚੀ ਫੀਸਦੀ ਟੈਰਿਫ ਪਹਿਲੋਂ ਵਧਾਇਆ ਸੀ, ਪੱਚੀ ਹੋਰ ਵਧਾ ਦਿੱਤਾ। ਹੁਣ ਰੂਸ ਤੋਂ ਤੇਲ ਤਾਂ ਚਾਈਨਾ ਵੀ ਖਰੀਦਦਾ ਆ, ਚਾਈਨਾ ਦੇ ਉੱਪਰ ਨਹੀਂ ਲਾਇਆ। ਯੂਰਪ ਵੀ ਖਰੀਦਦਾ ਆ ਤੇਲ ਰੂਸ ਤੋਂ, ਉਹ ਤੇ ਕੋਈ ਉਹਨੇ ਟੈਰਿਫ ਨਹੀਂ ਲਾਇਆ। ਭਾਰਤ ਤੇ ਕਿਉਂ ਲਾਇਆ? ਕਿਉਂਕਿ ਹੁਣ ਉਹ ਭਾਰਤ ਨੂੰ ਨੀਵਾਂ ਦਿਖਾਉਣ ਵਾਲੇ ਪਾਸੇ ਤੁਰ ਪਿਆ ਆ। ਉਹ ਚਾਈਨਾ ਦੀ ਤਾਰੀਫ ਕਰਦਾ ਆ। ਪਾਕਿਸਤਾਨ ਦੇ ਮੈਂ ਅਗਲੀ ਖਬਰ 'ਚ ਦੱਸਣਾ ਹੈ ਕਿ ਕਿਵੇਂ ਮੰਤਰੀ ਮੰਡਲ ਨੂੰ ਉੱਥੇ ਜਾ ਕੇ ਬਿਠਾ ਲਿਆ, ਉੱਥੋਂ ਦੇ ਜਿਹੜੇ ਆਰਮੀ ਦੇ ਮੁਖੀ ਨੂੰ ਤੇ ਪ੍ਰਧਾਨ ਮੰਤਰੀ ਨੂੰ, ਪਰ ਸੌ ਫੀਸਦੀ ਟੈਕਸ ਲਾ ਦਿੱਤਾ ਹੁਣ ਦਵਾਈਆਂ ਦੇ ਉੱਪਰ। ਕਹਿੰਦੇ ਜੀ ਪਾਬੰਦੀ ਨਹੀਂ, ਇਹ ਤੋਂ ਵੱਧ ਪਾਬੰਦੀ ਕੀ ਹੋਊਗੀ? ਟਰੰਪ ਨੇ ਯੂਰਪੀਅਨ ਨੇਤਾਵਾਂ ਨੂੰ ਸੱਦ ਕੇ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਚਾਈਨਾ ਦੇ ਉੱਪਰ ਤੇ ਭਾਰਤ ਦੇ ਉੱਪਰ ਸੌ ਫੀਸਦੀ ਟੈਕਸ ਤੁਸੀਂ ਵੀ ਲਾਓ ਤਾਂ ਕਿ ਇਹ ਰੂਸ ਤੋਂ ਤੇਲ ਖਰੀਦਣਾ ਬੰਦ ਕਰ ਦੇਣ। ਹੁਣ ਜੇ ਯੂਰਪ ਵੀ ਸੌ ਫੀਸਦੀ ਟੈਕਸ ਲਾਉਂਦਾ ਚਾਈਨਾ ਦੇ ਉੱਪਰ ਤੇ ਭਾਰਤ ਦੇ ਉੱਪਰ, ਭਾਰਤ ਦੀ ਅਰਥ ਵਿਵਸਥਾ, ਉਹਦਾ ਸਿੰਪਲ ਜਿਹਾ ਮੈਂ ਦੱਸਦਾ, ਜਿਹੜੀ ਚੀਜ਼ ਸਾਨੂੰ ਇੱਥੇ ਦਸ ਪਾਉਂਡ ਦੀ ਮਿਲਦੀ ਹੈ, ਜੇ ਇਹ ਗਵਰਨਮੈਂਟ ਸੌ ਫੀਸਦੀ ਟੈਕਸ ਲਾ ਦੇਵੇ ਤਾਂ ਤਕਰੀਬਨ ਚੀਜ਼ ਉਹ ਸਾਨੂੰ ਵੀਹ ਪਾਉਂਡ 'ਚ ਮਿਲੇਗੀ। ਹੁਣ ਉਹੋ ਹੀ ਜੇ ਚਾਈਨਾ ਤੋਂ ਆਈ ਹੋਈ ਚੀਜ਼ ਸਾਨੂੰ ਬਾਰਾਂ ਪਾਉਂਡ 'ਚ ਮਿਲਦੀ, ਸੇਮ ਚੀਜ਼ ਹੀ, ਅਸੀਂ ਵੀਹ ਪਾਉਂਡ ਨਹੀਂ ਖਰਚਾਂਗੇ, ਬਾਰਾਂ ਪਾਉਂਡ ਦੀ ਲਵਾਂਗੇ। ਭਾਰਤੀ ਸਮਾਨ ਦੀ ਜਿਹੜੀ ਹੈ ਡਿਮਾਂਡ ਘਟ ਜਾਏਗੀ, ਡਿਮਾਂਡ ਘਟੇਗੀ ਤੇ ਸਪਲਾਈ ਘਟੇਗੀ ਤੇ ਭਾਰਤ ਵਿਚਲੇ ਕਾਰਖਾਨੇ, ਇੰਡਸਟਰੀ ਬਿਲਕੁਲ ਠੱਪ ਹੋ ਜਾਣਗੇ। ਇਹ ਇਹ ਗੱਲ ਅਮਰੀਕਾ ਦੇ ਵਿੱਚ ਜਿਹੜੇ ਤਰੀਕੇ ਨਾਲ ਟਰੰਪ ਨੇ ਇਹਨਾਂ ਤੇ ਟੈਰਿਫ ਲਾਏ ਨੇ, ਆਉਂਦੇ ਦੋ ਚੋਂ ਸਾਲਾਂ 'ਚ ਭਾਰਤੀ ਅਰਥ ਵਿਵਸਥਾ ਦਾ ਹਾਲ ਬੁਰਾ ਹੋ ਜਾਏਗਾ। ਇਹ ਅਜੇ ਵੀ ਬੈਠੇ ਬੜ੍ਹਕਾਂ ਮਾਰ ਰਹੇ ਹੈ ਭਈ ਜੀ ਸਾਨੂੰ ਕੋਈ ਪਾਬੰਦੀ ਨਹੀਂ। ਬਿਲਕੁਲ, ਇਹ ਤੋਂ ਵੱਡੀ ਪਾਬੰਦੀ ਕੀ ਹੋ ਸਕਦੀ ਹੈ? ਪੱਚੀ ਫੀਸਦੀ ਟੈਰਿਫ ਤੁਸੀਂ ਦੇਣ ਨੂੰ ਤਿਆਰ ਆ। ਉਹਨਾਂ ਨੇ ਕਿਹਾ ਕਿ ਹੋਰ ਟੈਰਿਫ ਲਾਉਣ ਬਾਰੇ ਵੀ ਜਿਹੜਾ ਉਹ ਗੱਲ ਚੱਲ ਰਹੀ ਹੈ ਕੱਚੇ ਤੇਲ ਤੇ ਹਥਿਆਰ ਖਰੀਦਣ ਤੇ। ਉਹਨਾਂ ਨੇ ਇਹ ਗੱਲ ਕਹੀ ਕਿ ਰੂਸ ਹਰ ਦਿਨ ਕਰੀਬ ਇੱਕ ਕਰੋੜ ਬੈਰਲ ਨਾਲ ਵਿਸ਼ਵ ਪੱਧਰ ਤੇ ਕੱਚੇ ਤੇਲ ਦਾ ਸਭ ਤੋਂ ਵੱਡਾ ਸਪਲਾਇਰ ਬਣਿਆ ਹੋਇਆ। ਰੂਸ ਹਰ ਦਿਨ ਵਿਸ਼ਵ ਪੱਧਰ ਤੇ, ਜੇਕਰ ਸਪਲਾਈ ਵਿੱਚ ਵਿਘਨ ਪੈਂਦਾ ਤੇ ਦੁਨੀਆ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਉਹ ਚਾਹ ਹੀ ਇਹ ਰਿਹਾ ਆ ਅਮਰੀਕਾ ਵੀ ਮੋਢੇ ਤੇ ਰੱਖ ਕੇ ਚਲਾਓ ਇਹਨਾਂ ਸਾਰਿਆਂ ਦੇ, ਮੈਂ ਆਪ ਕੁਛ ਨਾ ਕਰਾਂ। ਆਪ ਉਹ ਰੈੱਡ ਕਾਰਪੇਟ ਵਿਛਾਉਂਦਾ ਹੈ ਪੁਤਿਨ ਦੇ ਲਈ, ਰਾਸ਼ਟਰਪਤੀ ਰੂਸ ਦੇ ਲਈ ਟਰੰਪ ਹੋਰੀ, ਪਰ ਇਹਨਾਂ ਦੇ ਮੋਢਿਆਂ ਤੇ ਰੱਖ ਕੇ ਚਲਾ ਰਿਹਾ ਹੈ। ਔਰ ਪਿਛਲੇ ਦਿਨ ਇਹ ਵੀ ਟਰੰਪ ਨੇ ਕਹਿ ਦਿੱਤਾ ਕਿ ਯੂਕਰੇਨ ਜਿੱਤੇਗਾ ਤੇ ਜਿੱਤੇਗਾ ਵੀ ਤੇ ਆਪਣੇ ਇਲਾਕੇ ਵੀ ਵਾਪਸ ਲਏਗਾ। ਹੁਣ ਰੂਸ ਨਾਲ ਕੀ ਕਰਨ ਜਾ ਰਿਹਾ ਹੈ, ਜੋ ਦੇਖ ਰਹੇ ਹਾਂ ਹਾਲਾਤ ਕੋਈ ਬਹੁਤੇ ਵਧੀਆ ਨਹੀਂ, ਵਾਹਿਗੁਰੂ ਮਿਹਰ ਰੱਖੇ। ਮੇਰੇ ਕੋਲੋਂ ਅਗਲੀ ਖਬਰ ਹੈ ਆਪਣੇ ਰਾਹੁਲ ਗਾਂਧੀ ਹੋਰਾਂ ਦੇ ਨਾਲ। ਇਹਨਾਂ ਦੇ ਉੱਪਰ ਕੇਸ ਤੇ ਕੇਸ ਦਰਜ ਹੋ ਰਹੇ ਲਗਾਤਾਰ ਭਾਰਤ ਦੇ ਵਿੱਚ।
ਕਹਿੰਦੇ ਜੀ ਸੈਂਕੜੇ ਕੇਸ ਦਰਜ ਹੋ ਗਏ। ਉਹਨਾਂ ਚੋਂ ਇੱਕ ਕੇਸ ਇਹ ਵੀ ਦਰਜ ਕੀਤਾ ਕਿ ਰਾਹੁਲ ਗਾਂਧੀ ਨੇ ਅਮਰੀਕਾ ਦੀ ਇੱਕ ਯੂਨੀਵਰਸਿਟੀ 'ਚ ਬਹਿ ਕੇ ਸਿੱਖਾਂ ਬਾਰੇ ਗੱਲ ਕਹੀ ਕਿ ਭਾਰਤ ਵਿੱਚ ਸਿੱਖ ਆਪਣੇ ਚਿੰਨ੍ਹਾਂ ਨਾਲ ਆਜ਼ਾਦੀ ਨਾਲ ਨਹੀਂ ਫਿਰ ਸਕਦੇ, ਉਹਨਾਂ ਨੂੰ ਕੜੇ, ਕਿਰਪਾਨਾਂ ਤੇ ਦਸਤਾਰਾਂ ਤੱਕ ਲਾਹੁਣੀਆਂ ਪੈਂਦੀਆਂ ਕਈ ਜਗ੍ਹਾ ਤੇ। ਇਹਨੇ ਗੱਲ ਬਿਲਕੁਲ ਠੀਕ ਕਹੀ, ਅਸੀਂ ਇਹਦੀਆਂ ਬਹੁਤ ਸਾਰੀਆਂ ਗੱਲਾਂ ਨਾਲ ਸਹਿਮਤ ਨੇ। ਇਹਨੇ ਕਈ ਯੂਨੀਵਰਸਿਟੀ ਦੇ ਵਿਦਿਆਰਥੀਆਂ ਵਿੱਚ ਉੱਥੇ ਇੱਕ ਸਟੂਡੈਂਟ ਨੇ ਉੱਥੇ ਇਹ ਵੀ ਕਿਹਾ ਕਿ ਉੱਨੀ ਸੌ ਚੁਰਾਸੀ ਵਿੱਚ ਕੀ ਸੀ, ਉਹ ਕਹਿੰਦਾ ਜੋ ਕੁਝ ਹੋਇਆ ਗਲਤ ਹੋਇਆ, ਮੈਂ ਬੱਚਾ ਸੀ। ਚਲੋ, ਇਸ ਗੱਲ ਤੇ ਭਾਰਤ ਵਿੱਚ ਕੇਸ ਦਰਜ ਕਰਾ ਦਿੱਤਾ ਗੋਦੀ ਮੀਡੀਆ ਦੇ ਭਗਤਾਂ ਨੇ। ਤੁਸੀਂ ਗੋਦੀ ਮੀਡੀਆ ਨੂੰ ਸਿੰਪਲ ਸਮਝ ਲਓ ਭਈ ਵਿਦੇਸ਼ ਵਿੱਚ ਜਾ ਕੇ ਭਾਰਤ ਦੀ ਬੇਇੱਜ਼ਤੀ ਕੀਤੀ ਹੈ ਰਾਹੁਲ ਗਾਂਧੀ ਨੇ, ਭਾਰਤ ਨੂੰ ਨੀਵਾਂ ਦਿਖਾਇਆ, ਪਤਾ ਨਹੀਂ ਕਿੰਨੇ ਕੋਈ ਇੱਥੇ ਕੇਸ ਦਰਜ, ਉਹ ਬੋਲਦਾ ਆ ਦੂਜੇ ਦਿਨ ਉੱਤੇ ਕੇਸ ਪਾ ਦਿੱਤਾ ਜਾਂਦਾ, ਬੋਲਦਾ ਦੂਜੇ ਦਿਨ ਕੇਸ ਪਾ ਦਿੱਤਾ ਜਾਂਦਾ। ਹੁਣ ਇੱਕ ਕੇਸ ਤੇ ਭਾਰਤ ਦੇ ਪ੍ਰਧਾਨ ਮੰਤਰੀ ਤੇ ਵੀ ਬਣਦਾ ਸੀ, ਜਦੋਂ ਉਹਨਾਂ ਨੇ ਵਿਦੇਸ਼ਾਂ ਵਿੱਚ ਜਾ ਕੇ ਗੱਲ ਕਹੀ ਕਿ ਮੈਨੂੰ ਸ਼ਰਮ ਆਉਂਦੀ ਹੈ ਮੈਂ ਭਾਰਤ ਵਿੱਚ ਪੈਦਾ ਹੋਇਆ। ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਹੈ? ਭਾਰਤ ਦਾ ਸੁਪਰੀਮ ਲੀਡਰ, ਤੁਸੀਂ ਸਰਚ ਕਰ ਲਿਓ, ਉਹ ਇੰਨੀ ਗੱਲ ਕਹਿ ਰਿਹਾ ਹੋਵੇ ਕਿ ਮੈਨੂੰ ਸ਼ਰਮ ਆਉਂਦੀ ਹੈ। ਹੁਣ ਕਿਉਂਕਿ ਬੀਜੇਪੀ ਜਿਹੜੀ ਹੈ ਭਾਰਤ ਤੇ, ਮੈਂ ਕਹਿ ਰਿਹਾ ਦੁਨੀਆ ਦੇ ਬਹੁਤ ਸਾਰੀ ਜਿਹੜੀ ਡੈਮੋਕ੍ਰੇਸੀ ਹੈ ਨਾ, ਜਿਹਨੂੰ ਮੈਂ ਦੇਖ ਰਿਹਾ, ਉਹ ਡਿਕਟੇਟਰਸ਼ਿਪ ਵੱਲ ਨੂੰ ਵੱਧ ਰਹੀ ਹੈ। ਰਸ਼ੀਆ ਤੇ ਚਾਈਨਾ ਤੇ ਕਲੀਅਰ ਹੈ ਨਾ, ਕੁਝ ਹੋਰ ਦੇਸ਼ ਵੀ ਉੱਥੇ ਡਿਕਟੇਟਰਸ਼ਿਪ ਆ, ਪਰ ਜਿਹੜੀ ਡੈਮੋਕ੍ਰੇਸੀ ਆ, ਈਵਨ ਇਨ ਬ੍ਰਿਟੇਨ ਡੈਮੋਕ੍ਰੇਸੀ ਜਿਹੜੀ ਆ, freedom of speech, freedom of religion, freedom of living style ਨਹੀਂ ਰਹਿ ਗਿਆ। ਹੁਣ ਤੇ ਸੋਸ਼ਲ ਮੀਡੀਆ ਦੀ ਪੋਸਟ ਤੇ ਤੁਹਾਨੂੰ ਘਰਾਂ 'ਚ ਨੋਕ ਕਰਕੇ ਜਿਹੜਾ ਉਹ ਜੇਲ੍ਹ ਦਿੱਤੀ ਜਾਂਦੀ। ਭਾਰਤ ਦੇ ਬਹੁਤ ਸਾਰੇ ਪੱਤਰਕਾਰ ਇਸ ਕਰਕੇ ਜੇਲ੍ਹ ਵਿੱਚ ਨੇ ਕਿ ਉਹਨਾਂ ਦੇ ਸਰਕਾਰ ਦੇ ਖਿਲਾਫ ਲਿਖਿਆ। ਡਿਕਟੇਟਰਸ਼ਿਪ ਹੈ, ਡੈਮੋਕ੍ਰੇਸੀ ਨਹੀਂ ਹੈ। ਹੁਣ ਰਾਹੁਲ ਗਾਂਧੀ ਤੇ ਕੇਸ ਬਾਰ-ਬਾਰ ਕਰਨੇ, ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਆ, ਆਪੋਜੀਸ਼ਨ ਨੂੰ ਖਤਮ ਕਰਨ ਦੀ ਕੋਸ਼ਿਸ਼ ਆ। ਔਰ ਇੰਨਾ ਹੀ ਨਹੀਂ, ਬਹੁਤ ਸਾਰੇ ਸਿੱਖ ਵੀ ਇਸ ਕਰਕੇ ਕੈਦ ਵਿੱਚ ਨੇ ਭਾਰਤ ਦੀ ਕਿ ਉਹ ਭਾਰਤ ਦੇ ਵਿੱਚ ਸਿੱਖਾਂ ਨਾਲ ਹੋਈ ਜ਼ਿਆਦਤੀ ਦੀ ਗੱਲ ਕਰਦੇ ਨੇ। ਉਹਨਾਂ ਵਿੱਚੋਂ ਬਹੁਤ ਸਾਰੇ ਸਿੱਖ ਕੈਦੀ ਨੇ ਜਿਹੜੇ ਆਪਣੀ ਸਜ਼ਾ ਕੱਟ ਚੁੱਕੇ ਨੇ, ਪਰ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ ਕਿਉਂਕਿ ਭਾਰਤੀ ਸਰਕਾਰ ਸੋਚਦੀ ਹੈ ਕਿ ਇਹਨਾਂ ਨੂੰ ਗੁਲਾਮ ਹੋਣ ਦਾ ਅਹਿਸਾਸ ਕਰਾਇਆ ਜਾਵੇ। ਔਰ ਉਹਦੇ ਵਿੱਚੋਂ ਇੱਕ ਗੁਲਾਮ ਹੋਣ ਦਾ ਅਹਿਸਾਸ ਇਹ ਵੀ ਮੈਂ ਕਹਿ ਦਿਆਂ ਕਿ ਭਾਰਤ ਤੇ ਪਾਕਿਸਤਾਨ ਦੇ ਕ੍ਰਿਕਟ ਮੈਚ ਚੱਲ ਰਹੇ ਨੇ, ਉਦੋਂ ਸ਼ਾਂਤੀ ਨੂੰ ਕੋਈ ਖਤਰਾ ਨਹੀਂ, ਪਰ ਜਦੋਂ ਨਨਕਾਣਾ ਸਾਹਿਬ ਜਾ ਕੇ ਸਿੱਖਾਂ ਨੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਣਾ, ਉਦੋਂ ਵੀਜ਼ੇ ਬੰਦ ਕਰ ਦਿੱਤੇ ਗਏ। ਇਹ ਤੋਂ ਵੱਡੀ ਗੁਲਾਮੀ ਹੋਰ ਕੀ ਹੋ ਸਕਦੀ ਹੈ? ਮੇਰੇ ਕੋਲੋਂ ਅਗਲੀ ਖਬਰ ਹੈ ਜੀ, ਟਰੰਪ ਸ਼ਰੀਫ ਤੇ ਮੁਨੀਰ ਨਾਲ ਮੁਲਾਕਾਤ ਕੀਤੀ, ਇਜ਼ਰਾਈਲ ਦਾ ਯੁੱਧ, ਇਜ਼ਰਾਈਲ ਤੇ ਹਮਾਸ ਦਾ ਯੁੱਧ ਖਤਮ ਕਰਨ ਬਾਰੇ ਚਰਚਾ ਕੀਤੀ। ਅਸਲ ਵਿੱਚ ਕੋਈ ਚਰਚਾ ਇੰਨੀ ਖਾਸ ਨਹੀਂ ਸੀ, ਵੱਡੀ ਚਰਚਾ ਇਹ ਸੀ ਵੀ ਪਿਛਲੇ ਦਿਨੀ ਅਰਬ ਕੰਟਰੀਜ਼ ਨੇ ਜਿਹੜੀ ਪਾਕਿਸਤਾਨ ਦੇ ਨਾਲ ਇੱਕ ਡੀਲ ਕੀਤੀ ਹੈ, ਉਸ ਡੀਲ ਦੇ ਵਿੱਚ ਜਿਹੜਾ ਅਰਬ ਕੰਟਰੀਜ਼ ਦੇ ਵਿੱਚੋਂ ਦੁਬਈ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜਾ ਆ ਉਹ ਪਾਕਿਸਤਾਨ ਨਾਲ ਡੀਲ ਕਰ ਰਹੇ ਹਾਂ ਵੀ ਜੇ ਦੋਵਾਂ ਦੇਸ਼ਾਂ ਤੋਂ ਇੱਕ ਦੂਜੇ ਤੇ ਹਮਲਾ ਹੋਇਆ ਤਾਂ ਅਸੀਂ ਇਕੱਠੇ ਹੋ ਕੇ ਜਵਾਬ ਦੇਵਾਂਗੇ। ਹੁਣ ਹਮਲਾ ਤਾਂ ਭਾਰਤ ਨਹੀਂ ਕਰਨਾ ਪਾਕਿਸਤਾਨ ਤੇ, ਕਿਉਂਕਿ ਕਤਰ ਦੇ ਵਿੱਚ ਹਮਾਸ ਉੱਪਰ ਹਮਲਾ ਕਰਨ ਤੋਂ ਬਾਅਦ ਅਰਬ ਕੰਟਰੀਜ਼ ਜਿਹੜੇ ਨੇ ਉਹ ਬੜੇ ਅਨਸਿਕਿਉਰ ਫੀਲ ਕਰ ਰਹੇ ਨੇ, ਈਵਨ ਕਿ ਅਮਰੀਕਾ ਦੀ ਆਰਮੀ ਉੱਥੇ ਬੈਠੀ ਹੋਈ ਹੈ। ਇਸ ਡੀਲ ਦੇ ਨਾਲ ਭਾਰਤ ਨੂੰ ਹੋਰ ਧੱਕਾ ਲੱਗਾ। ਹੁਣ ਅਰਬ ਦੇਸ਼ਾਂ ਨਾਲ ਪਾਕਿਸਤਾਨ ਦੇ ਰਿਲੇਸ਼ਨ ਵੱਧ ਰਹੇ ਨੇ ਤੇ ਟਰੰਪ ਹੋਰੀ ਮੋਦੀ ਹੋਰਾਂ ਨਾਲ ਗੱਲ ਨਹੀਂ ਕਰ ਰਹੇ, ਉਹਨਾਂ ਤੇ ਟੈਰਿਫ ਤੇ ਟੈਰਿਫ ਰੋਜ਼ ਲਾ ਰਹੇ ਨੇ। ਪਾਕਿਸਤਾਨ ਨੂੰ ਲਿਆ ਕੇ ਸੱਦ ਕੇ ਬਿਠਾਉਣਾ, ਉੱਥੋਂ ਦੇ ਆਰਮੀ ਚੀਫ ਨੂੰ ਸੱਦ ਕੇ ਬਿਠਾਉਣਾ, ਇਸ ਗੱਲ ਦਾ ਪ੍ਰਤੀਕ ਆ ਵੀ ਭਾਰਤ ਨੂੰ ਚਿੜਾਉਣ ਵਿੱਚ ਟਰੰਪ ਕੋਈ ਕਸਰ ਨਹੀਂ ਛੱਡ ਰਿਹਾ। ਉੱਥੇ ਆਰਮੀ ਚੀਫ ਬਾਰੇ ਉਹਨਾਂ ਨੇ ਕਿਹਾ ਜੀ ਇਹ ਜਿਹੜਾ ਸ਼ਰੀਫ ਹੈ ਨਾ ਪ੍ਰਧਾਨ ਮੰਤਰੀ, ਇਹ ਵਧੀਆ। ਇਹ ਤੋਂ ਪਹਿਲਾਂ ਲਿਖਿਆ ਕਿ ਮੁਨੀਰ ਜਿਹੜਾ ਉੱਥੋਂ ਦਾ ਏਅਰ ਮਾਰਸ਼ਲ ਆ, ਉਹ ਜਿਹੜਾ ਹੈੱਡ ਆਫ ਆਰਮੀ ਹੈ, ਉਹ ਜਿਹੜਾ ਆ ਉਹ ਬਹੁਤ ਵਧੀਆ ਆ। ਟਰੰਪ ਨੇ ਆਪਣੇ ਐਕਸ ਤੇ ਲਿਖਿਆ। ਸੋ ਚਿੜਾਉਣ ਦੇ ਵਿੱਚ ਟਰੰਪ ਕੋਈ ਕਸਰ ਨਹੀਂ ਛੱਡ ਰਿਹਾ। ਔਰ ਇੰਨੀ ਗੱਲ ਹੈ ਕਿ ਅਮਰੀਕਾ ਬਹੁਤ ਸਟਰੋਂਗ ਆ, ਜੇ ਅਮਰੀਕਾ ਪਿੱਛਾ ਛਡਾਉਂਦਾ ਤੇ ਫਿਰ ਬਾਕੀ ਦੇਸ਼ ਵੀ ਇਹਨਾਂ ਤੋਂ ਪਿੱਛਾ ਛਡਾਉਣਾ ਸ਼ੁਰੂ ਕਰ ਦੇਣਗੇ। ਭਾਰਤ ਇੰਟਰਨੈਸ਼ਨਲ ਲੈਵਲ ਤੇ ਬਹੁਤ ਥੱਲੜੇ ਗ੍ਰਾਫ ਨੂੰ ਤੁਰਿਆ ਜਾ ਰਿਹਾ ਹੈ। ਇੱਕ ਤਾਂ ਇਸ ਨੇ ਇਜ਼ਰਾਈਲ ਦੀ ਇੰਨੀ ਜ਼ਿਆਦਾ ਸਪੋਰਟ ਕੀਤੀ, ਇਜ਼ਰਾਈਲ ਦੇ ਜਿਹੜੇ ਫਿਲਿਸਤੀਨ ਵਿੱਚ ਹੋ ਰਹੇ ਕਤਲੇਆਮ ਕਰਕੇ ਬਹੁਤ ਸਾਰੇ ਦੇਸ਼ ਉਹ ਤੋਂ ਪਿੱਛੇ ਹਟ ਗਏ। ਈਵਨ ਬ੍ਰਿਟੇਨ, ਯੂਰਪ ਦੇ ਕੁਝ ਦੇਸ਼ ਨੇ ਫਿਲਿਸਤੀਨ ਨੂੰ ਮਾਨਤਾ ਦੇ ਦਿੱਤੀ ਜਿਨ੍ਹਾਂ ਪਹਿਲੋਂ ਨਹੀਂ ਸੀ ਦਿੱਤੀ। ਇਸ ਕਰਕੇ ਭਾਰਤ ਦਾ ਗ੍ਰਾਫ ਦਿਨੋਂ ਦਿਨ ਇੰਟਰਨੈਸ਼ਨਲ ਜਿਹੜੀ ਪੋਲਿਟਿਕਸ ਉਹ ਚਲੇ ਜਾ ਰਿਹਾ। ਮੇਰੇ ਕੋਲ ਅਗਲੀ ਖਬਰ ਹੈ, ਬੀਬੀ ਹਰਜੀਤ ਕੌਰ ਜੀ ਨੂੰ ਅਮਰੀਕਾ ਤੋਂ ਬੇੜੀਆਂ ਲਾ ਕੇ ਭੇਜਿਆ ਗਿਆ ਤੇ ਨਾ ਉਹਨਾਂ ਨੂੰ ਵੈਜੀ ਫੂਡ ਦਿੱਤਾ ਗਿਆ। ਬੱਤੀ ਸਾਲ ਤੋਂ ਰਹਿ ਰਹੀ ਸੀ। ਇਹ ਪੂਰੇ ਮੀਡੀਆ ਨੇ ਚੁੱਕਿਆ, ਬਹੁਤ ਮਾੜੀ ਗੱਲ ਆ। ਪਰ ਇਕੱਲਾ ਇੱਕ ਬੀਬੀ ਦਾ ਕਿਉਂ ਜ਼ਿਕਰ ਕੀਤਾ ਗਿਆ? ਉਹਦੇ ਵਿੱਚ ਬਹੁਤ ਸਾਰੇ ਹਿੰਦੂ ਵੀ ਸਨ ਵੱਡੀ ਉਮਰ ਦੇ, ਉਹਦੇ ਬਾਅਦ ਦੂਸਰੇ ਧਰਮ ਦੀਆਂ ਔਰਤਾਂ ਵੀ ਸਨ। ਸਿੱਖਾਂ ਤੇ ਅਮਰੀਕਾ ਦੇ ਵਿੱਚ ਨਫ਼ਰਤ ਪਾਉਣ ਦੀ ਖੇਡ ਜਿਹੜੀ ਭਾਰਤੀ ਮੀਡੀਆ ਲਗਾਤਾਰ ਖੇਡ ਰਿਹਾ, ਬਹੁਤ ਮਾੜੀ ਗੱਲ ਹੈ। ਬਿਨਾਂ ਸ਼ੱਕ ਅਮਰੀਕਾ ਦੇ ਵਿੱਚ ਬੈਠੇ ਹੋਏ ਸਿੱਖਾਂ ਨੂੰ, ਜਿਹੜੇ ਉੱਥੇ ਲਾਅ ਦੇ ਵਿੱਚ ਨੇ, ਉਹਨਾਂ ਦੇ ਚੈਂਬਰ ਦੇ ਵਿੱਚ ਨੇ, ਕਾਨੂੰਨੀ ਤੌਰ ਤੇ ਉਹਨਾਂ ਨੂੰ ਜਿਹੜੇ ਵੀ ਇਲੀਗਲ ਵਾਪਸ ਭੇਜਣੇ ਨੇ, ਉਹਨਾਂ ਦੇ ਵਾਸਤੇ ਮਾਨ ਸਤਿਕਾਰ ਬਹਾਲ ਕਰਾਉਣਾ ਪਵੇਗਾ। ਪਰ ਭਾਰਤੀ ਮੀਡੀਆ, ਸਾਰੇ ਸੋਸ਼ਲ ਮੀਡੀਆ ਤੇ ਸਾਰੇ ਗੋਦੀ ਮੀਡੀਆ ਤੇ ਇਹੋ ਹੀ ਖਬਰ ਕਿਉਂ? ਇੱਕ ਤਾਂ ਸਿੱਖਾਂ ਨੂੰ ਬਹੁਤ ਜ਼ਿਆਦਾ ਨਿਰਾਸ਼ਤਾ ਹੋਵੇ, ਇੱਕ ਸਿੱਖਾਂ ਵਿੱਚ ਦੁਸ਼ਮਣੀ ਜਿਹੜੀ ਵਧੇ। ਇਸ ਗੱਲ ਨੂੰ ਸੁਚੇਤ ਰਹਿਣਾ ਚਾਹੀਦਾ। ਜਿਹੜੇ ਬਾਕੀ ਭੇਜੇ ਨੇ ਇੱਕ ਸੌ ਬੱਤੀ ਬੰਦੇ, ਉਹਨਾਂ ਦੇ ਵਿੱਚ ਵੀ ਬਜ਼ੁਰਗ ਹੋਣਗੇ, ਕਿਉਂਕਿ ਉਹ ਦੂਸਰੇ ਧਰਮ ਨਾਲ ਹੋਣਗੇ। ਇਸ ਕਰਕੇ ਮੈਂ ਇਸ ਗੱਲ ਦੀ ਨਿਖੇਧੀ ਕਰਦਾ ਔਰ ਅਮਰੀਕੀ ਜਿਹੜਾ ਵਿਦੇਸ਼ ਮੰਤਰਾਲਾ ਉਹਨੂੰ ਸਮਝਣਾ ਪਵੇਗਾ ਕਿ ਮਨੁੱਖੀ ਅਧਿਕਾਰਾਂ ਦੇ ਨਾਲ ਵਾਪਸ ਭੇਜਿਆ ਜਾਵੇ। ਇਹ ਹੱਥਕੜੀਆਂ ਬੇੜੀਆਂ ਲਾਉਣੀਆਂ ਮਨੁੱਖੀ ਅਧਿਕਾਰਾਂ ਦੇ ਖਿਲਾਫ ਆ। ਜਿਹੜੇ ਮਨੁੱਖੀ ਅਧਿਕਾਰਾਂ ਦੀ ਲੰਬੜਦਾਰੀ ਅਮਰੀਕਾ ਕਰਦਾ ਆ, ਉਹ ਵੀ ਉੱਥੋਂ ਭੱਜਦਾ ਫਿਰ ਰਿਹਾ।
ਮੇਰੇ ਕੋਲੋਂ ਅਗਲੀ ਖਬਰ ਹੈ, ਪੰਜਾਬੀ ਗਾਇਕ ਰਾਜਵੀਰ ਜਵੰਦਾ ਹੋਰੀ ਸੋਹਣੀ ਪੰਜਾਬੀ ਗਾਇਕੀ ਕਰਦੇ ਆ, ਉਹਨਾਂ ਦਾ ਪਿਛਲੇ ਦਿਨੀ ਐਕਸੀਡੈਂਟ ਹੋ ਗਿਆ ਔਰ ਉਹਨਾਂ ਨੂੰ ਜਿਹੜਾ ਸਿਰ ਦੇ ਵਿੱਚ, ਬੈਕ ਦੇ ਵਿੱਚ ਸੱਟਾਂ ਵੱਜੀਆਂ, ਮੋਹਾਲੀ ਹਸਪੀਟਲ ਰੱਖਿਆ ਗਿਆ ਔਰ ਕਹਿੰਦੇ ਨਾਲ ਹੀ ਉਸ ਤੋਂ ਬਾਅਦ ਦਿਲ ਦੀ ਜਿਹੜਾ ਦੌਰਾ ਵੀ ਪੈ ਗਿਆ ਔਰ ਇਸ ਵੇਲੇ ਉਹਨਾਂ ਨੂੰ ਜਿਹੜਾ ਹੈ ਹਾਲਤ ਕਾਫੀ ਵਿਗੜੀ ਹੋਈ ਹੈ, ਫੋਰਿਸ ਹਸਪੀਟਲ ਵਿੱਚ ਨੇ। ਔਰ ਪੰਜਾਬੀ ਦੀ ਸਾਫ਼ ਸੁਥਰੀ ਗਾਇਕੀ ਕਰਕੇ ਅਸੀਂ ਅਰਦਾਸ ਕਰਦੇ ਹਾਂ ਕਿ ਮਹਾਰਾਜ ਪੰਜਾਬੀਅਤ ਦੀ ਦਿਲੋਂ ਸੇਵਾ ਕਰਨ ਵਾਸਤੇ ਤੰਦਰੁਸਤੀ ਬਖਸ਼ਣ। ਮੇਰੇ ਕੋਲੋਂ ਲਾਸਟ ਵਾਲੀ ਖਬਰ ਆ, ਅਮਰੀਕਾ ਨੇ ਵੀਜ਼ੇ ਵਧਾ ਦਿੱਤੇ, ਬਾਰਾਂ ਹਜ਼ਾਰ ਡਾਲਰ ਤੋਂ ਕਰਕੇ ਇੱਕ ਲੱਖ ਡਾਲਰ ਕਰ ਦਿੱਤਾ। ਹੁਣ ਪੰਜਾਬੀ ਦੀ ਨਿਊਜ਼ ਵਿੱਚ ਆ ਰਿਹਾ ਕਿ ਇਹ ਪੰਜਾਬੀਆਂ ਨੂੰ ਬਹੁਤ ਵੱਡਾ ਤਗੜਾ ਆ ਝਟਕਾ ਆ। ਸਭ ਤੋਂ ਵੱਧ ਇਹਦੇ ਵਿੱਚ ਪੰਜਾਬ ਤੋਂ ਬਾਹਰ ਦੇ, ਖਾਸ ਤੌਰ ਤੇ ਗੁਜਰਾਤ ਤੇ I T ਦੇ ਲੋਕ ਜਿਹੜੇ ਨੇ, ਪੰਜਾਬੀ ਤਾਂ ਇਹਦੇ 'ਚ ਹੈਗੇ ਨਹੀਂ, ਉਹ ਜਿਹੜੇ ਘਰਾਂ ਵਿੱਚ ਬੈਠੇ ਹੋਏ I T ਕੰਪਨੀਆਂ ਦੇ ਨਾਲ ਗੱਲ ਕਰਦੇ ਨੇ, ਉਹਨਾਂ ਵਿੱਚੋਂ ਬਹੁਤੀ ਗਿਣਤੀ ਗੈਰ ਸਿੱਖਾਂ ਦੀ, ਗੈਰ ਪੰਜਾਬੀਆਂ ਦੀ ਹੈ। ਪੰਜਾਬੀਆਂ ਨੂੰ ਫਿਰ ਵੀ ਜੀ ਇੰਨਾ ਕਰ ਦਿੱਤਾ, ਲੱਖ ਵਧਾ ਕੇ ਕਰ ਦਿੱਤਾ, ਉਹ ਜਿਹੜਾ ਹੈ ਤਕਨੀਕੀ ਵਿਦਿਆਰਥੀਆਂ ਨੂੰ ਜਿਹੜਾ ਵਧਿਆ ਉਹ ਵਧਿਆ ਹੀ ਵਧਿਆ ਔਰ ਉਹਨਾਂ ਨੂੰ ਜਿਹੜਾ ਹੁਣ ਬਾਕੀ ਦੇਸ਼ਾਂ ਵੱਲ ਮੂੰਹ ਕਰਨਾ ਪੈ ਰਿਹਾ। ਮੈਂ ਚਾਹੁੰਦਾ ਪੰਜਾਬ ਸਰਕਾਰ ਇਹੋ ਜਿਹਾ ਪਲੈਨਿੰਗ ਕਰੇ ਕਿ ਇਹ ਜਿਹੜੀ ਸਾਡੀ ਕਰੀਮ ਆ ਬੱਚੇ, ਇਹ ਪੰਜਾਬ ਦੇ ਵਿੱਚ ਰਹਿ ਕੇ ਓਨਾ ਪੈਸਾ ਕਮਾਉਣ। ਜੇ ਪੰਜਾਬ ਦੇ ਵਿੱਚ ਬੈਠੇ ਹੋਏ ਦੂਸਰੇ ਲੋਕ ਕਮਾ ਸਕਦੇ ਆ, ਸਾਡੇ ਬੱਚੇ ਕਿਉਂ ਨਹੀਂ? ਅਗਲੇ ਹਫਤੇ ਕੁਝ ਹੋਰ ਖਬਰਾਂ। ਚੜ੍ਹਦੀ ਕਲਾ ਤੰਦਰੁਸਤੀ ਦੀ ਅਰਦਾਸ ਕਰਦਾ, ਗੁਰੂ ਦੇ ਭਾਣੇ ਵਿੱਚ ਗੁਰੂ ਅੰਗ ਸੰਗ ਰਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।